ਸੋ ਦੋਸਤੋ, ਇਸ ਵਕਤ ਜਲੰਧਰ ਦੇ ਦੱਸਦੀ ਕਿ ਘਾਹ ਮੰਡੀ ਦੇ ਨਜ਼ਦੀਕ ਕਾਸ਼ੀ ਨਗਰ ਆ, ਉੱਥੇ ਇੱਕ ਵਿਅਕਤੀ ਦੀ ਜਿਹੜੀ ਲਾਸ਼ ਮਿਲੀ ਆ। ਦੇਖ ਸਕਦੇ ਹੋ ਮੌਕੇ ਤੇ ਪੁਲਿਸ ਪਹੁੰਚੀ ਹੋਈ ਹੈ। ਕਾਫੀ ਗੰਭੀਰ ਹਾਲਾਤਾਂ ਦੇ ਵਿੱਚ ਉਰੇ ਬੋਡੀ ਪਈ ਹੋਈ ਹੈ। ਗੱਲਬਾਤ ਜ਼ਰੂਰ ਕਰਾਂਗੇ। ਆਮ ਲੋਕ ਨੇ ਉਰੇ ਦੱਸਦੇ ਕਿ ਇਸ ਵਕਤ ਔਰ ਕਾਫੀ ਇਕੱਠੇ ਹੋਏ ਆ ਤੇ ਲਾਸ਼ ਜਿਹੜੀ ਦੱਸਦੇ ਕਿ ਇਹ ਜਿਹੜੀ ਮਾਰ ਕੇ ਬੰਦੇ ਨੂੰ ਬੋਰੀ ਦੇ ਵਿੱਚ ਪਾ ਕੇ, ਕਾਫੀ ਦੱਸਦੇ ਕਿ ਇਸ ਵਕਤ ਲੋਕਾਂ ਦੇ ਵਿੱਚ ਡਰ ਦਾ ਮਾਹੌਲ ਬਣਿਆ ਹੋਇਆ। ਲਾਸ਼ ਇੱਕ
ਲੱਗਦਾ ਇਹ ਚੀਜ਼ ਕੀ
ਮੈਨੂੰ ਤਾਂ ਦੇਸ਼ ਦਾ ਹਾਲ ਹੀ ਇਦਾਂ ਦਾ ਕਿ ਲੋਕ ਬੇਰੋਜ਼ਗਾਰ ਹੈਗੇ, ਪਤਾ ਨਹੀਂ ਹੁਣ ਕਿਸ ਢੰਗ ਨਾਲ ਲੁੱਟ ਦੀ ਵਜ੍ਹਾ ਨਾਲ ਮੈਨੂੰ ਮਾਰਿਆ ਜਾਂ ਕਿੱਦਾਂ ਮਾਰਿਆ, ਜਾਂ ਕੋਈ ਰੰਜਿਸ਼ ਹੋ ਸਕਦੀ ਆ, ਇਹ ਵੀ ਨਹੀਂ ਪਤਾ।
ਕੀ ਕਤਲ ਦੇ ਇਰਾਦੇ 'ਚ ਕਿੱਦਾਂ
ਬਹੁਤ ਮੈਂ ਕਿਹਾ ਲੱਗਦਾ ਤੇ ਇਹੀ ਆ, ਉਹ ਕਤਲ ਹੀ ਹੋ ਸਕਦਾ, ਬਾਕੀ ਪੋਸਟਮਾਰਟਮ ਤੋਂ ਪਤਾ ਲੱਗੇਗਾ ਜੀ। ਹਾਂ, ਲੱਗਦਾ ਦੇਖਣ ਤੋਂ ਮਰਡਰ ਲੱਗਦਾ, ਕਤਲ।
ਕਿਵੇਂ ਤੁਹਾਨੂੰ ਪਤਾ ਕਿੱਦਾਂ ਲੱਗਾ?
ਜਿਹੜਾ ਪਾ ਕੇ ਲਾਸ਼ ਸਿੱਟ ਕੇ ਹੋਇਆ, ਉਰੇ ਦੇਖ ਸਕਦੇ ਹੋ ਪੁਲਿਸ ਪਹੁੰਚੀ ਹੋਈ ਹੈ ਤੇ ਇੱਕ ਪਾਸੇ ਮੁਹੱਲਾ ਨਿਵਾਸੀ ਸਾਰੇ ਇਕੱਠੇ ਹੋਏ ਆ। ਦੇਖ ਸਕਦੇ ਹੋ ਲੋਕ ਕਾਫੀ ਰੁਕ ਰੁਕ ਕੇ ਦੇਖ ਰਹੇ ਕਿ ਇੱਕਦਮ ਇਹ ਮਾਹੌਲ ਜਿਹੜਾ ਡਰ ਦਾ ਬਣਿਆ ਹੋਇਆ। ਦੇਖ ਸਕਦੇ ਹੋ ਕਿ ਲੋਕ ਕਾਫੀ ਦੂਰੋਂ ਦੂਰੋਂ ਰਾਹਗੀਰ ਵੀ ਆ ਕੇ ਦੇਖ ਰਹੇ ਨੇ ਤੇ ਉਰੇ ਦੇਖ ਸਕਦੇ ਹੋ ਕਿ ਕਾਫੀ ਵੱਡੀ ਗਿਣਤੀ ਦੇ ਉੱਤੇ ਲੋਕ ਖੜੇ ਹੋਏ ਆ। ਬੋਰੀ ਦੇ ਵਿੱਚ ਇੱਕ ਲਾਸ਼ ਜਿਹੜੀ ਪਾ ਕੇ ਸਿੱਟ ਗਏ। ਮਾਤਾ ਜੀ, ਕਿਵੇਂ ਪਤਾ ਲੱਗਾ ਉਰੇ ਲਾਸ਼ ਪਈ ਹੈ ਜੀ?
ਕੂੜੇ ਵਾਲੇ ਸੀਗੇ, ਲੰਘਦੇ ਪਏ ਸੀ, ਲੰਘਦਿਆਂ ਨੂੰ ਦੇਖਿਆ।
ਹੁਣੇ ਦੇਖਿਆ ਉਹਨਾਂ ਨੇ,
ਜਿੱਦਾਂ ਉਹਨੇ ਰੌਲਾ ਰੌਲਾ ਪਾਇਆ, ਜਿਹੜੇ ਕੂੜਾ ਚੁਗਣ ਵਾਲੇ, ਉਹਨਾਂ ਨੇ ਮੂੰਹ ਖੋਲ ਕੇ ਦੇਖਿਆ ਤੇ ਬੰਦਾ ਮਰਿਆ ਪਿਆ।
ਅੱਛਾ, ਬੰਦਾ ਮਰਿਆ ਪਿਆ ਹੈ।
ਉਹਨਾਂ ਨੇ ਦੇਖਿਆ।
ਬੰਦਾ ਕਿ ਜਨਾਨੀ ਉਦਾਂ ਦੇਖਣ?
ਬੰਦਾ, ਬੰਦਾ।
ਬੰਦਾ ਆ।
ਭਾਈ ਫੇਰ।
ਕਿੰਨੀ ਕੁ ਉਮਰ ਲੱਗਦੀ ਬਾਈ ਜੀ ਲਗਭਗ?
ਖੁਦ ਦੇਖਿਆ ਭਾਈ।
ਉਹ ਤਾਂ ਦੇਖਿਆ, ਬੋਰੀ ਖੋਲ ਕੇ ਉਹ ਦੇਖ।
ਸਾਨੂੰ ਵੀ ਭਾਈ ਹੁਣ ਹੀ ਪਤਾ ਲੱਗਾ, ਸਾਡੀ ਦੁਕਾਨ ਹੈ ਤੇ ਭਾਈ, ਖਾਸ ਕਰਕੇ ਇਹ ਏਰੀਆ ਵਿੱਚ ਸੇਫਟੀ ਹੈ ਨਹੀਂ। ਕੋਈ ਸੇਫਟੀ ਨਹੀਂ ਹੈ ਭਾਜੀ, ਇੱਥੇ ਮਿੰਟ 'ਚ ਲੁੱਟ ਖੋਹ ਹੁੰਦੀ ਆ। ਉਹਨਾਂ ਦੇਖੋ ਬੰਦਾ ਮਾਰ ਕੇ ਸੁੱਟਿਆ।
ਅੱਛਾ ਜੀ।
ਜੇ ਤੁਸੀਂ ਗੱਲ ਕਰੋ ਨਾ, ਇੱਥੇ 8-9 ਵਜੇ ਲੰਘਣਾ ਤੇ ਬਹੁਤ ਡੇਂਜਰ ਆ ਭਾਜੀ। ਇਹ ਦੁਪਹਿਰੇ ਦਾ ਬੰਦਾ ਲੁੱਟ ਲੈਂਦੇ ਭਾਜੀ ਇੱਥੇ।
ਹੂੰ ਹੂੰ ਦਿਨ ਦਿਹਾੜੇ ਬੰਦਾ ਲੁੱਟ ਲੈਂਦੇ ਨੇ।
ਬਹੁਤ ਬਹੁਤ ਔਖਾ ਕੰਮ ਆ ਭਾਜੀ ਇਹ ਰੋਡ ਤੇ।
ਜਲੰਧਰ ਦਾ ਏਰੀਆ ਕੋਈ ਬਾਹਰ ਦਾ
ਬਾਹਰ ਦਾ ਨਹੀਂ ਏਰੀਆ, ਇੱਥੇ ਰਿਹਾਇਸ਼ੀ ਏਰੀਆ।
ਬੰਦੇ ਕੋ ਇੱਥੇ ਸ਼ਰੇਆਮ ਲੁੱਟ।
ਅੱਛਾ, ਪਹਿਲਾਂ ਲੁੱਟ ਖੋਹ ਆਮ ਸੀ।
ਇਸ ਜਗ੍ਹਾ ਜਾ ਕੇ ਭਾਈ ਉਹਨਾਂ ਨੇ ਛੁਰਾ ਅੰਦਰ ਪਾਇਆ।
ਲੁੱਟ ਖੋਹ ਆਮ ਸੀ ਤੇ ਹੁਣ ਲਾਸ਼ ਵੀ ਮਿਲਣ ਲੱਗ ਪਈ ਇਸ ਇਲਾਕੇ ਦੇ ਵਿੱਚ।
ਇੱਥੇ ਭਾਈ ਉਹਨਾਂ ਨੇ ਛੁਰਾ ਪਾਇਆ ਏਦਾਂ ਮੇਰੇ ਸਾਹਮਣੇ, ਉਹ ਪਿੱਛੇ ਸੀਗਾ।
ਹੂੰ ਹੂੰ
ਮੁੜ ਕੇ ਇੱਧਰੋਂ ਇੱਧਰ ਚਲੇ ਗਏ ਉਹ।
ਕਰਕੇ ਪਿੱਛੇ ਮੁੜ ਜਾਂਦੇ, ਥਾਣਾ ਕਿਹੜਾ ਕੈਮਰੇ ਲੱਗੇ ਆ
ਇਹ ਭਾਜੀ ਕਦੇ ਲਾਂਬੜੇ ਵਾਲੇ ਫੋਨ ਕਹਿੰਦੇ ਸਾਡੇ ਨਹੀਂ ਪੈਂਦਾ।
ਇਹ ਏਰੀਆ ਦਾ ਨਾ ਥੋੜਾ ਰੌਲਾ ਜਿਹਾ ਭਾਜੀ।
ਸਾਨੂੰ ਨਹੀਂ ਪੈਂਦਾ।
ਕਈ ਕਹਿੰਦੇ ਵੀ ਬਡਾਲੇ 'ਚ ਪੈਂਦਾ।
ਅੱਛਾ, ਵਾਰਦਾਤਾਂ ਹੁੰਦੀ ਰਹੇ, ਹੱਦ ਬੀਟੀ ਨਹੀਂ ਮੁੱਕਣੀ ਇੱਥੇ, ਹੱਦਬੰਦੀ ਉਹਦੀ ਹੈ, ਹੱਦਬੰਦੀ ਉਹਦੀ ਹੈ।
ਹਾਂ, ਵੀ ਏਰੀਆ ਡਿਵਾਈਡ ਕਰਦੇ ਰਹਿੰਦੇ ਵੀ ਇਹ ਸਾਡਾ area।
ਭਾਵੇਂ ਵਾਰਦਾਤ ਵੱਡੀ ਵੱਡੀ ਹੋ ਜਾਵੇ।
ਕੋਈ ਕੁਝ ਵੀ ਹੋਵੇ ਭਾਜੀ।
ਭਾਈ ਹੁਣ ਇਹ ਬੰਦਾ ਘੰਟਾ ਹੋ ਗਿਆ।
ਸ਼ਕਲ ਦੇਖਿਆ ਕੋਈ ਲਾਗੇ ਸ਼ਾਗੇ ਦਾ ਬੰਦਾ ਦੇਖਣ ਨੂੰ ਲੱਗਦਾ ਕਿ ਨਹੀਂ?
ਹਲੇ ਸ਼ਕਲ ਨਹੀਂ ਦਿਖਾਈ ਉਹਨਾਂ ਨੇ,
ਸ਼ਕਲ ਨਹੀਂ ਦੇਖੀ ਹਲੇ।
ਦੇਖ ਲਓ ਇੱਕ ਵਾਰੀ ਜਿਹਦਾ ਨਾ ਤੁਸੀਂ ਦੇਖ ਸਕਦੇ ਆ, ਉਹ ਦੇਖੋ।
ਤੁਸੀਂ ਮਾਰੋ ਕੈਮਰਾ ਭਾਈ, ਕੀ
ਉਮਰ ਕਿੰਨੀ ਕੁ ਲੱਗਦੀ ਲਗਭਗ ਬੰਦੇ ਦੀ ਉਦਾਂ ਦੇਖਣ ਚ? ਉਮਰ ਵਗੈਰਾ ਕੁਝ ਲੱਗਦਾ, ਆਈਡੀਆ ਕਿੰਨੀ ਕੀ ਹੈ?
20-25 ਸਾਲ ਦੇ ਵਿੱਚ। 20-25 ਸਾਲ ਦੇ।
ਓਕੇ, ਮਤਲਬ ਜਵਾਨ ਹੀ ਹੈ, ਹਨਾ?
ਜਵਾਨ ਆ।
ਸੋ ਦੇਖ ਸਕਦੇ ਹੋ ਇਸ ਵਕਤ ਦੱਸ ਦਈਏ ਕਿ
ਬੰਦਾ ਬੋਰੀ ਤੇ ਸੁੱਟਿਆ ਹੋਇਆ, ਉੱਥੋਂ ਹਿਸਾਬ ਲਾ ਲਓ ਵੀ ਕਿੰਨਾ ਕੁ ਡਰ ਆ ਕਿਸੇ ਨੂੰ। ਅੱਜ ਕੱਲ ਮਿੰਟ 'ਚ ਤਾਂ ਲੋਕੀ ਬੰਦਾ ਮਾਰ ਦਿੰਦੇ ਭਾਜੀ।
ਕਿਸੇ ਮਨ
ਜੇ ਬੰਦਾ ਬੋਰੀ 'ਚ ਮਾਰ ਕੇ ਸੁੱਟਦਾ, ਕੋਈ ਡਰ ਥੋੜੀ ਕਿਸੇ ਨੂੰ। ਅਗਲੇ ਨੇ ਕੂੜਾ ਸਿੱਟਣਾ ਸਿਆ, ਬੰਦਾ ਸਿੱਟਣਾ, ਸੇਮ ਸੇਮ ਕਰਤਾ ਕੰਮ।
ਸੋ ਦੇਖ ਸਕਦੇ ਹੋ ਇਸ ਵਕਤ ਦੱਸ ਦਈਏ ਕਿ ਬੋਰੀ ਦੇ ਵਿੱਚ ਜਿਹੜਾ ਜੀ ਲਾਸ਼ ਮਿਲਿਆ ਔਰ ਇਸ ਵਕਤ ਕਾਫੀ ਇਲਾਕੇ ਦੇ ਵਿੱਚ ਸਨਸਨੀ ਫੈਲੀ ਹੋਈ ਆ, ਲੋਕ ਉਰੇ ਕਾਫੀ ਵੱਡੀ ਗਿਣਤੀ ਦੇ ਉੱਤੇ ਇਕੱਠੇ ਹੋਏ ਆ। ਸੋ ਦੱਸ ਦਈਏ ਕਿ ਉਰੇ ਦੇਖ ਸਕਦੇ ਹੋ ਕਿ ਪੁਲਿਸ ਦੀਆਂ ਟੀਮਾਂ ਮੌਕੇ ਤੇ ਪਹੁੰਚੀਆਂ ਹੋਈਆਂ ਨੇ। ਇੱਕ ਬੋਰੀ ਦੇ ਵਿੱਚ ਜਿਹੜੀ ਵਿਅਕਤੀ ਦੀ ਲਾਸ਼ ਮਿਲੀ ਹੋਈ ਆ ਤੇ ਉਸ ਤੋਂ ਬਾਅਦ ਪੂਰੇ ਇਲਾਕੇ ਦੇ ਵਿੱਚ ਸਨਸਨੀ ਫੈਲੀ ਹੋਈ ਹੈ। ਮਾਤਾ ਜੀ, ਦੇਖਿਆ ਤੁਸੀਂ ਕਿੰਨੀ ਕੁ ਉਮਰ ਲੱਗਦੀ ਹੈ ਬੰਦੇ ਦੀ ਉਹਦਾ ਲਗਭਗ?
40 ਕੁ ਸਾਲ ਦਾ ਹੈਗਾ।
ਅੱਛਾ, 40 ਕੁ ਸਾਲ ਦਾ ਲੱਗਦਾ?
ਹਾਂ, 40 ਕੁ ਸਾਲ ਦਾ ਹੈਗਾ। ਉਹਦੀਆਂ ਤਾਂ ਅੱਖਾਂ ਵੀ ਬਾਹਰ ਆਈਆਂ ਵਿਚਾਰੇ ਗਰੀਬ ਦੀ। ਕੀ ਪਤਾ ਕਿ ਮਾਂ ਦਾ ਪੁੱਤ, ਕਿਸੇ ਭੈਣ ਦਾ ਭਰਾ, ਕੋਈ ਵਿਆਹਿਆ ਵਰਿਆ ਹੋਊਗਾ, ਕੋਈ ਬੱਚਿਆਂ ਵਾਲਾ ਹੋਊਗਾ, ਬੱਚੇ ਲੱਭਦੇ ਹੋਣਗੇ। ਇਹ ਤਾਂ ਹੁਣ ਰੱਬ ਹੀ ਜਾਣਦਾ ਭਰਾਵੋ।
ਇਹ ਕਦੋਂ ਦੀ ਇੱਥੇ ਪਈ ਹੋਈ ਹੈ ਬੋਰੀ?
ਅਸੀਂ ਤਾਂ ਹੁਣੇ ਦੇਖਿਆ।
ਹੂੰ ਹੂੰ ਹੂੰ
ਹੁਣੇ ਦੇਖਿਆ, ਅੱਜ 10 ਮਿੰਟ ਹੋਏ ਆ।
ਤੁਸੀਂ ਹੁਣੇ ਦੇਖਿਆ?
ਰੌਲਾ ਪਿਆ, ਹੁਣੇ ਅਸੀਂ ਮਾਂ ਪੁੱਤ ਘਰੋਂ ਆਏ ਆ।
ਅੱਛਾ ਜੀ।
ਮੁੰਡਾ ਮੇਰਾ ਆਇਆ, ਮੁੰਡੇ ਨੇ ਦੱਸਿਆ, ਕਹਿੰਦਾ ਮੰਮੀ ਉਹ ਤੇ ਲਾਸ਼ ਪਈ ਆ। ਉਹ ਤਾਂ ਆ ਉੱਥੇ ਸਾਡੇ ਪਸ਼ੂ ਬੰਨੇ ਹੋ ਆ।
ਹੂੰ ਹੂੰ ਹੂੰ
ਆਹ ਪਲਾਟ ਚ ਆ, ਉਹ ਕੋਠੀ ਦੇ ਮੂਹਰੇ। ਸਾਡੇ ਪਸ਼ੂ ਆ ਬੰਨੇ ਪਲਾਟ 'ਚ, ਤੇ ਇਹ ਪਾਣੀ ਪਿਲਾ ਕੇ ਆਇਆ ਗਾਈਆਂ ਨੂੰ, ਤੇ ਫੇਰ ਇਹਨੇ ਆ ਕੇ ਦੇਖਿਆ ਤਾਂ ਉਹ ਕਹਿੰਦੇ ਇੱਥੇ ਅੰਕਲ ਜੀ ਬੰਦਾ ਮਾਰ ਕੇ ਸੁੱਟਿਆ। ਜਦ ਤੇ ਇਹਨੂੰ ਸਾਹਮਣੇ ਨੂੰ ਦੱਸਿਆ, ਉਹ ਵੀ ਆ ਗਏ ਭੱਜ ਕੇ ਤੇ ਸਾਰੇ ਇਕੱਠੇ ਹੋ ਗਏ ਲੋਕੀ ਮਿੰਟੋ ਮਿੰਟ ਹੀ। ਹਾਂ।
ਸੋ ਬਿਲਕੁਲ ਦੇਖ ਸਕਦੇ ਹੋ ਕਿ ਆਂਢ ਗੁਆਂਢ ਨੇ ਉਰੇ ਦੇਖਿਆ ਹੈ ਕਿ ਇਹਨਾਂ ਨੇ ਪਸ਼ੂ ਰੱਖੇ ਮਾਤਾ ਜੀ ਉਹਨਾਂ ਨੇ ਬਿਲਕੁਲ ਸਾਹਮਣੇ ਪਲਾਟ ਦੇ ਵਿੱਚ, ਤੇ ਇਹਨਾਂ ਦੇ ਲੜਕੇ ਨੇ ਦੇਖਿਆ ਉਰੇ ਕਿ ਲਾਸ਼ ਜਿਹੜੀ ਪਈ ਹੋਈ ਹੈ ਇਸ ਵਕਤ ਦੇਖ ਸਕਦੇ ਹੋ।
ਦੇਖਿਆ, ਮਰੇ
ਉਸ ਤੋਂ ਬਾਅਦ ਮਾਹੌਲ ਕਾਫੀ ਇਸ ਵਕਤ ਦੱਸ ਦਈਏ ਕਿ ਉਰੇ ਸਨਸਨੀ ਦਾ ਬਣਿਆ ਹੋਇਆ, ਲੋਕ ਕਾਫੀ ਡਰੇ ਹੋਏ, ਘਬਰਾਏ ਹੋਏ ਆ। ਸੋ ਦੱਸ ਦਈਏ ਕਿ ਲੋਕ ਇਸ ਵਕਤ ਦੇਖ ਸਕਦੇ ਹੋ ਕਿ ਕਾਫੀ ਵੱਡੀ ਗਿਣਤੀ ਦੇ ਉਰੇ ਪਹੁੰਚੇ ਹੋਏ ਆ। ਇੱਕ ਬੋਰੀ ਦੇ ਵਿੱਚ ਲਾਸ਼ ਮਿਲੀ ਆ ਉਰੇ ਤੇ ਪੁਲਿਸ ਹੈ ਜਿਹੜੀ ਦੱਸ ਦਈਏ ਕਿ ਦੋ ਇਸ ਵਕਤ ਇਲਾਕੇ ਦੀ ਪੁਲਿਸ ਪਹੁੰਚ ਚੁੱਕੀ ਹੋਈ ਹੈ, ਇੱਕ ਪਾਸੇ ਲਾਂਬੜੇ ਦੀ, ਇੱਕ ਪਾਸੇ ਵੈਸਟ ਦੀ ਪੁਲਿਸ ਹੈ। ਹੱਦਬੰਦੀ ਹਲੇ ਦੱਸ ਦਈਏ ਕਿ ਦੇਖ ਰਹੀ ਹੈ ਕਿਹਦੀ ਹੱਦਬੰਦੀ ਅੰਡਰ ਇਲਾਕਾ ਪੈਂਦਾ। ਲੋਕ ਕਹਿ ਰਹੇ ਆ ਕਿ ਇਸ ਇਲਾਕੇ ਦੇ ਵਿੱਚ ਅਕਸਰ ਲੁੱਟਾਂ ਖੋਹਾਂ ਹੁੰਦੀਆਂ ਨੇ। ਸੋ ਲੁੱਟਾਂ ਖੋਹਾਂ ਜਿਹੜੀਆਂ ਆਮ ਉਰੇ ਹੁੰਦੀਆਂ ਨੇ ਤੇ ਉਸ ਤੋਂ ਬਾਅਦ ਦੱਸ ਦਈਏ ਕਿ ਹੁਣ ਜਿਹੜੀ ਡੈੱਡ ਬੋਡੀ ਵੀ ਮਿਲਣੀ ਉਰੇ ਆਮ ਹੋ ਗਈ ਹੋਈ ਹੈ। ਦੇਖ ਸਕਦੇ ਹੋ ਕਿ ਬੋਰੀ ਦੇ ਵਿੱਚ ਇੱਕ ਲੜਕੇ ਦੀ ਲਾਸ਼ ਮਿਲੀ ਹੈ। ਤਕਰੀਬਨ ਅੱਧੇ ਘੰਟੇ ਪਹਿਲਾਂ ਹੀ ਉਰੇ ਲੋਕਾਂ ਨੂੰ ਪਤਾ ਲੱਗਿਆ। ਜਿਵੇਂ ਦੱਸਦੇ ਕਿ ਉਰੇ ਬੱਚੇ ਘੁੰਮਦੇ ਆ ਕੂੜਾ ਚੱਕਣ ਵਾਲੇ ਜਾਂ ਕੋਈ ਹੋਰ ਆਮ ਚੱਕਦੇ ਆ ਇੱਥੋਂ ਕੂੜਾ, ਤੇ ਉਹਨਾਂ ਨੇ ਦੇਖਿਆ ਕਿ ਬੋਰੀ ਇੱਕ ਬੰਨੀ ਪਈ ਆ, ਬੋਰੀ ਦੇ ਵਿੱਚ ਕੀ, ਬੋਰੀ ਜਦੋਂ ਖੋਲ੍ਹ ਕੇ ਦੇਖਿਆ ਤੇ ਉਸ ਤੋਂ ਬਾਅਦ ਦੇਖਿਆ ਉਹਨਾਂ ਨੇ ਅੰਦਰ ਲਾਸ਼ ਮਿਲੀ ਇੱਕ ਜੀ, ਲਾਸ਼ ਪਈ ਹੋਈ ਹੈ ਇੱਕ ਬੰਦੇ ਦੀ। ਸੋ ਦੱਸਦੇ ਕਿ ਉਸ ਤੋਂ ਬਾਅਦ ਲੋਕ ਉਰੇ ਪਹੁੰਚਦੇ ਆ। ਕਾਫੀ ਇਸ ਵਕਤ ਡਰ ਦਾ ਮਾਹੌਲ ਪਿੰਡ ਦੇ ਵਿੱਚ ਬਣਿਆ ਹੋਇਆ। ਦੇਖ ਸਕਦੇ ਹੋ ਲੋਕ ਖੜੇ ਹੋਏ ਆ, ਪੁਲਿਸ ਨਾਲ ਗੱਲਬਾਤ ਕਰ ਰਹੇ ਆ ਕਿ ਕਿਵੇਂ ਦੇਖਿਆ, ਕਿਹਨੇ ਦੱਸਿਆ ਤੇ ਕਦੋਂ ਦੀ ਬੋਡੀ ਉਰੇ ਪਈ ਹੋਈ ਹੈ, ਸਭ ਕੁਝ ਦੱਸਿਆ ਪੁਲਿਸ ਨੂੰ ਲੋਕਾਂ ਨੇ। ਇਸ ਵਕਤ ਦੇਖ ਸਕਦੇ ਹੋ ਕਿ ਲੋਕ ਕਾਫੀ ਪਹੁੰਚੇ ਹੋਏ, ਮੁਹੱਲਾ ਨਿਵਾਸੀ ਉਰੇ ਇਸ ਵਕਤ ਪਹੁੰਚੇ ਹੋਏ ਆ। ਕਾਂਸ਼ੀ ਨਗਰ ਹੈ ਜੀ ਇਲਾਕਾ, ਕਾਂਸ਼ੀ ਨਗਰ ਦੇ ਵਿੱਚ ਬੋਰੀ ਦੇ ਵਿੱਚ ਇੱਕ ਲਾਸ਼ ਜਿਹੜੀ ਮਿਲੀ। ਦੇਖੋ ਮੁਹੱਲੇ ਵਾਲਿਆਂ ਦਾ ਕੀ ਕਹਿਣਾ ਹੁਣ।
ਹਾਂਜੀ, ਲਾਂਬੜੇ ਜਾ ਜਿਹੜੀ ਆ ਪਰਲੀ ਕਲੋਨੀ ਆ, ਗੀਤਾ ਕਲੋਨੀ ਆ, ਇਹ ਸਿਟੀ 'ਚ ਹੁੰਦੀ ਆ। ਬਸ ਆ ਟ੍ਰਾਂਸਫਾਰਮ
ਸੋ ਇਸ ਵਕਤ ਦੇਖ ਸਕਦੇ ਹੋ ਕਿ ਲੋਕ ਉਰੇ ਪਹੁੰਚੇ ਹੋਏ ਆ ਵੱਡੀ ਗਿਣਤੀ ਦੀ, ਦੱਸਦੇ ਕਿ ਗੱਲਬਾਤ ਕਰਦੇ ਦੇਖ ਸਕਦੇ ਹੋ ਪੁਲਿਸ ਪ੍ਰਸ਼ਾਸਨ ਦੇ ਨਾਲ ਜਿਹੜੇ ਆਮ ਉਰੇ ਨਾਗਰਿਕ ਨੇ, ਮੁਹੱਲੇ ਵਾਲੇ ਨੇ, ਉਹ ਗੱਲਬਾਤ ਕਰਦੇ ਹੋਏ ਦਿਖਾਈ ਦੇ ਰਹੇ ਨੇ ਇਸ ਵਕਤ।
ਸੋ ਦੇਖ ਸਕਦੇ ਹੋ ਬੋਰੀ ਦੇ ਵਿੱਚ ਇਸ ਵਕਤ ਲਾਸ਼ ਮਿਲੀ ਹੋਈ ਆ, ਲੋਕਾਂ ਦਾ ਕਹਿਣਾ ਹੈ। ਗੱਲਬਾਤ ਕਰਾਂਗੇ ਉਰੇ ਜਿਹੜੇ ਲੋਕ ਨੇ ਮੌਜੂਦ ਇਸ ਵਕਤ। ਸੋ ਗੱਲਬਾਤ ਕਰਾਂਗੇ, ਉਰੇ ਹੋਰ ਲੋਕ ਮੌਜੂਦ ਨੇ। ਅੰਕਲ ਜੀ, ਮਾੜਾ ਦੱਸ ਦਿਓ ਕਿ ਇੱਧਰ ਨੂੰ ਆਏ ਮਾੜੇ, ਕਿ ਕਿਵੇਂ ਤੁਹਾਨੂੰ ਪਤਾ ਲੱਗਾ ਸਾਰਾ ਜੀ ਉਰੇ ਬੋਡੀ ਮਿਲੀ ਹੋਈ ਹੈ, ਲਾਸ਼?
ਸਰ, ਮੈਂ ਵੀ ਕੋਈ ਗਿਆ ਸੀ ਇੱਕ 10-15 ਦਿਨ ਪਹਿਲਾਂ। ਇਸ ਇਲਾਕੇ 'ਚ ਬਹੁਤ ਵਾਰਦਾਤਾਂ ਹੁੰਦੀਆਂ ਤੇ ਕਲਿਆਣਪੁਰ ਦੇ ਲਾਗੇ ਇੱਕ ਉੱਥੇ ਵੀ ਸਾਡਾ ਉਦੋਂ ਮੈਂ ਰਿਸ਼ਤਾ ਕਰਾਇਆ ਸੀ ਮੁੰਡੇ ਦਾ, ਉਹ ਲੋਹੇ ਦਾ ਕੰਮ ਕਰਦਾ, ਉਹਨੂੰ ਵੀ ਕਿਸੇ ਨੇ ਮਾਰ ਕੇ ਛੱਡ ਦਿੱਤਾ।
ਹੂੰ ਹੂੰ ਨਹੀਂ, ਇਹਦਾ ਕਿਵੇਂ ਪਤਾ ਲੱਗਾ?
ਗੱਲ ਤਾਂ ਸੁਣ ਲਓ, 15 ਦਿਨ ਉਹਦੀ ਡੈਥ ਹੋ ਗਈ। ਹੁਣ ਮੈਂ ਘਰੇ ਆ ਕੇ ਰੋਟੀ ਖਾਧੀ, ਜਦੋਂ ਪਤਾ ਲੱਗਾ ਇੱਥੇ ਵੀ ਕਹਿੰਦੇ ਡੈੱਡ ਬੋਡੀ ਪਈ ਹੈ।
ਹੂੰ ਹੂੰ
ਤੇ ਜਦੋਂ ਮੈਂ ਰੋਟੀ ਖਾਧੀ ਆ ਕੇ ਤੇ ਪਤਾ ਲੱਗਾ ਕਹਿੰਦੇ ਉਹ ਬੋਰੀ 'ਚ ਬੰਨ੍ਹ ਕੇ ਉਹਨਾਂ ਦੀ ਡੈਥ ਹੋ ਗਈ।
ਅੱਛਾ, ਬੋਰੀ 'ਚ ਬੰਨ੍ਹ ਕੇ ਸਿੱਟੀ ਪਈ ਹੈ?
ਹਾਂਜੀ, ਸਿੱਟੀ ਪਈ।
ਹੈ ਬੰਦੇ ਦੀ ਆ ਲਾਸ਼ ਜਾਂ ਜਨਾਨੀ ਦੀ, ਦੇਖਣ ਨੂੰ ਕੀ ਲੱਗਦੀ?
ਨਹੀਂ, ਦੇਖਣ ਨੂੰ ਬੰਦੇ ਦੀ ਲਾਸ਼ ਆ।
ਹੂੰ, ਬੰਦੇ ਦੀ।
ਉਹ ਮੈਂ ਵੀ ਇਸੇ ਹੀ ਟਾਇਰ ਆ ਯਾਰ, ਮੈਨੂੰ ਪਤਾ ਮੈਂ ਬੰਦੇ ਦੀ ਲਾਸ਼ ਆ। ਮੈਂ ਇਸ ਕਰਕੇ ਕਿਹਾ ਵੀ ਲਾਗੇ ਨਾ ਜਾ, ਮੈਂ ਵਿਚਾਰਾ ਨੇ ਅੱਖ ਨਾ ਪਾ ਜਾਏ।
ਹੂੰ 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 ਤੇ ਇਸ ਇਲਾਕੇ 'ਚ ਅਕਸਰ ਲੁੱਟਾਂ ਖੋਹਾਂ ਵੀ ਹੁੰਦੀਆਂ, ਹੁਣ ਡੈੱਡ ਬੋਡੀ ਮਿਲਣੀਆਂ ਵੀ ਆਮ ਹੀ ਗੱਲ ਹੋ ਗਈ ਹੋਈ ਹੈ।
ਮੈਂ ਕਹਿੰਦਾ ਉਹ ਸਕੂਟਰੀ ਐਕਟਿਵਾ ਖੋਲ੍ਹਣ ਦੇ ਹੁੰਦੇ, ਮੈਂ ਆਪ ਆਉਂਦਾ ਰਿਹਾ ਇੱਥੇ। ਆਹ ਜਿਹੜੀ ਗੱਡੀ ਹੁਣ ਇਹ ਚਲਾਉਂਦੇ, ਇਹ ਮੇਰੇ ਕੋਲ ਹੁੰਦੀ ਸੀ ਕਿ ਮੈਂ ਟ੍ਰੈਫਿਕ 'ਚ ਵੀ ਰਿਹਾ ਮੈਂ ਬੜਾ ਚਿਰ। ਆਹ ਮੈਂ ਲਾਗੇ ਕੁੱਟ ਘਰ ਆ।
ਅੱਛਾ ਜੀ।
ਮੈਂ ਭਰਾਵਾ ਪਹਿਲਾਂ ਰਿਜ਼ਾਈਨ ਦੇ ਦਿੱਤਾ, ਮੈਂ ਕਿਹਾ ਮਹਿਕਮੇ ਦੇ ਹੁਣ ਬਹੁਤ ਔਖੇ ਕੰਮ ਆ।
ਸੋ ਬਿਲਕੁਲ ਇਸ ਵਕਤ ਦੇਖ ਸਕਦੇ ਹੋ ਕਿ ਲੋਕ ਕਾਫੀ ਇਸ ਵਕਤ ਸਹਿਮੇ ਪਏ ਆ, ਲੋਕਾਂ ਦੇ ਕਾਫੀ ਵੱਡੀ ਗਿਣਤੀ ਉਰੇ ਖੜੇ ਹੋਏ ਲੋਕ। ਹੋਰ ਵੀ ਗੱਲਬਾਤ ਕਰਾਂਗੇ, ਡਰ ਦਾ ਮਾਹੌਲ ਇਸ ਵਕਤ ਲੋਕਾਂ ਦੇ ਵਿੱਚ ਬਣਿਆ ਹੋਇਆ ਹੈ। ਬਾਈ ਜੀ, ਕਿੰਨੇ ਕੁ ਵਜੇ ਪਤਾ ਲੱਗਦਾ ਤੁਹਾਨੂੰ ਇਹ ਸਾਰਾ ਜੀ ਜਦੋਂ ਡੈੱਡ ਬੋਡੀ ਮਿਲੀ ਆ ਉਹਦੇ ਬੋਰੀ ਦੇ ਵਿੱਚ? ਤੁਸੀਂ ਇਸੇ ਮਹੱਲੇ ਦੇ ਰਹਿਣ ਵਾਲੇ ਹੋ?
ਹਾਂ, ਸਾਨੂੰ ਤਾਂ ਹੁਣੇ ਪਤਾ ਲੱਗਾ, ਆਪਾਂ ਦੇਖਣਾ ਵੀ ਕੀ ਗੱਲ ਚੱਕਰ ਹੋਇਆ। ਪਹਿਲਾਂ ਹੁਣ ਉਧਰ ਖਬਰ ਆਈ ਆ।
ਹੂੰ, ਕਿਵੇਂ ਤੁਹਾਨੂੰ ਪਤਾ ਕਿਵੇਂ ਲੱਗਾ ਉਰੇ ਲਾਸ਼ ਪਈ ਹੈ?
ਇੱਥੇ ਬੰਦੇ ਖੜੇ ਸੀਗੇ, ਇਕੱਠੇ ਹੋਏ ਸੀਗੇ, ਉਹਨਾਂ ਕੋਲੋਂ ਪਤਾ ਲੱਗਾ, ਕਹਿੰਦੇ ਉਧਰ ਬੰਦਾ ਇੱਦਾਂ ਦਾ ਕਰਕੇ ਮਾਰ ਕੇ ਸਿੱਟਿਆ।
ਹੂੰ, ਕਿਸ ਹਾਲਾਤ ਵਿੱਚ ਬੋਡੀ ਪਈ ਹੈ ਇਸ ਵਕਤ ਦੇਖਣ ਨੂੰ ਮਿਲਿਆ? ਕੋਈ ਸੱਟਾਂ ਵਗੈਰਾ ਲੱਗੀਆਂ ਜਾਂ ਕੋਈ?
ਪਤਾ ਨਹੀਂ, ਹਲੇ ਖੋਲ ਕੇ ਨਹੀਂ ਦੇਖਿਆ ਕਿਸੇ ਨੇ। ਖੋਲ ਕੇ ਦੇਖੂਗੇ ਹੁਣ, ਪੁਲਿਸ ਵਾਲੇ ਖੜੇ ਆ, ਫੇਰ ਹੀ ਪਤਾ ਲੱਗੂਗਾ।
ਇਲਾਕਾ ਕਿਹੜਾ ਬਾਈ ਜੀ?
ਕਾਂਚੀ ਨਗਰ ਹੈ।
ਕਾਂਚੀ ਨਗਰ। ਕੀ ਨਾਮ ਤੁਹਾਡਾ?
ਸੁਰਿੰਦਰ ਕੁਮਾਰ।
ਠੀਕ ਹੈ ਜੀ। ਸੋ ਦੇਖ ਸਕਦੇ ਹੋ ਇਸ ਵਕਤ ਆਮ ਲੋਕ ਨੇ ਉਰੇ, ਇਹ ਜਿਹੜੇ ਮੁਹੱਲਾ ਨਿਵਾਸੀ ਨੇ, ਸੁਰਿੰਦਰ ਕੁਮਾਰ ਇਹਨਾਂ ਦਾ ਨਾਮ ਹੈ। ਇਹਨਾਂ ਦਾ ਇਹੀ ਕਹਿਣਾ ਹੈ ਕਿ ਸਾਨੂੰ ਜਿਹੜਾ ਹੁਣੀ ਪਤਾ ਲੱਗਾ ਕਿ ਉਰੇ ਬੋਡੀ ਮਿਲੀ ਹੈ ਤੇ ਉਸ ਤੋਂ ਬਾਅਦ ਅਸੀਂ ਦੇਖਣ ਜਿਹੜੇ ਉਰੇ ਪਹੁੰਚ ਗਏ ਹੋਏ ਆ। ਇਸ ਤੋਂ ਬਾਅਦ ਦੱਸ ਦਈਏ ਕਿ ਪੁਲਿਸ ਪ੍ਰਸ਼ਾਸਨ ਉਰੇ ਪਹੁੰਚ ਚੁੱਕਿਆ ਹੋਇਆ। ਇਸ ਵਕਤ ਦੇਖ ਸਕਦੇ ਹੋ ਕਿ ਸੰਬੰਧਿਤ ਥਾਣੇ ਦੀ ਪੁਲਿਸ ਹੈ ਜਿਹੜੀ ਉਹ ਇਸ ਵਕਤ ਉਰੇ ਬੁਲਾਈ ਗਈ ਹੈ। ਪੁਲਿਸ ਨਾਲ ਵੀ ਗੱਲਬਾਤ ਕਰਾਂਗੇ, ਆਖਰ ਕੀ ਗੱਲਬਾਤ ਹੋਈ ਸੀ ਉਰੇ, ਕਿਵੇਂ ਇਹਨਾਂ ਨੂੰ ਸੂਚਨਾ ਮਿਲੀ ਹੈ, ਕੀ ਵਾਇਰਲੈਸ ਹੋਈ ਹੈ। ਉਰੇ ਪੀਸੀਆਰ ਦੀ ਟੀਮ ਵੀ ਪਹੁੰਚੀ ਹੋਈ ਹੈ ਤੇ ਦੱਸ ਦਈਏ ਕਿ ਨਾਲ ਸੰਬੰਧਿਤ ਥਾਣਾ ਜਿਹੜਾ ਲੱਗਦਾ ਇਸ ਇਲਾਕੇ ਨੂੰ, ਉਹ ਜਿਹੜੀ ਪੁਲਿਸ ਵੀ ਉਰੇ ਬੁਲਾਈ ਗਈ ਹੈ। ਉਸ ਤੋਂ ਬਾਅਦ ਦੱਸ ਦਈਏ ਕਿ ਇਸ ਵਕਤ ਬੋਰੀ ਜਿਹੜੀ ਪਈ ਹੈ, ਬੋਰੀ ਦੇ ਵਿੱਚ ਲਾਸ਼ ਪਈ ਹੋਈ ਹੈ। ਦੇਖ ਸਕਦੇ ਹੋ ਬੰਦ ਜਿਹੜੀ ਬੋਰੀ ਬੰਨ੍ਹ ਕੇ ਸਿੱਟੀ ਹੋਈ ਸੀ, ਉਸ ਦੇ ਅੰਦਰ ਇੱਕ ਲਾਸ਼ ਪਈ ਹੋਈ ਸੀ। ਗੱਲਬਾਤ ਵੀ ਕਰਾਂਗੇ ਪੁਲਿਸ ਦੇ ਨਾਲ।
ਖੋਲੀ ਹੈ ਨਾ, ਉਹਨੇ ਜੜ ਪੱਟ ਕੇ ਉਹ ਦੌੜਦਾ ਰੌਲਾ ਪਾ ਕੇ।
ਅੱਛਾ।
ਦੇਖ ਸਕਦੇ ਹੋ ਉਰੇ ਇਸ ਵਕਤ ਪੁਲਿਸ ਪਹੁੰਚ ਚੁੱਕੀ ਹੋਈ ਹੈ ਤੇ ਪੁਲਿਸ ਵੱਲੋਂ ਹੁਣ ਦੱਸ ਦਈਏ ਕਿ ਉਰੇ ਦੇਖਿਆ ਜਾਵੇਗਾ ਕਿ ਇਹ ਕਿਹਦੀ ਹੈ ਬੋਡੀ, ਕਿਹਦੀ ਨਹੀਂ। ਮੌਕੇ ਤੇ SHO ਉਰੇ ਪਹੁੰਚੇ ਹੋਏ ਆ ਇਸ ਵਕਤ, ਦੇਖ ਸਕਦੇ ਹੋ।
ਥਾਣਾ ਲਾਂਬੜਾ ਦੀ ਪੁਲਿਸ ਪਹੁੰਚੀ ਹੈ।
ਤੇ ਦੇਖ ਸਕਦੇ ਹੋ ਕਿ ਰੂਰਲ ਜਿਹੜਾ ਇਲਾਕਾ ਪੈਂਦਾ ਹੈ, ਥਾਣਾ ਲਾਂਬੜੇ ਦੀ ਪੁਲਿਸ ਇਸ ਵਕਤ ਉਰੇ ਪਹੁੰਚੀ ਹੋਈ ਹੈ। ਸੋ ਉਹਨਾਂ ਵੱਲੋਂ ਹੁਣ ਦੱਸ ਦਈਏ ਕਿ ਉਰੇ ਦੇਖਿਆ ਜਾਵੇਗਾ ਕਿ ਅਕਸਰ ਕੀ ਸਾਰੀ ਗੱਲਬਾਤ ਹੋਈ ਸੀ ਤੇ ਕਿਵੇਂ ਉਰੇ ਡੈੱਡ ਬੋਡੀ ਮਿਲੀ ਹੈ। ਲੋਕ ਉਰੇ ਮੌਜੂਦ ਨੇ ਹੋਰ।
ਕਿਹੜੇ ਏਰੀਆ 'ਚ ਰਹਿੰਦੇ ਤੁਸੀਂ?
ਰਾਜ ਇਨਕਲੇਵ।
ਕੀ ਗੱਲ ਹੋਈ ਇੱਥੇ ਜੀ?
ਸਰ, ਕੋਈ ਆਂਦੇ ਪਏ ਕਚਰਾ ਚੁੱਕਣ ਵਾਲਾ ਬੰਦਾ ਆਇਆ ਸੀ, ਉਹਨੇ ਜਦੋਂ ਖੋਲੀ ਤੇ ਉਹ ਆਂਦਾ ਲਾਸ਼ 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 ਕਰਦਾ ਉਹ ਬੰਦਾ ਭੱਜ ਗਿਆ।
ਬੰਦਾ ਸੀ ਕਿ ਬੱਚੇ ਸੀਗੇ?
ਉਹ ਇਹਨਾਂ ਪਤਾ ਨਹੀਂ ਕੌਣ ਸੀ।
ਅੱਛਾ ਜੀ।
ਪਰ ਇਹ ਜਿਹੜਾ ਰੋਡ ਚੱਲਦਾ ਰਹਿੰਦਾ, ਫਿਰ ਉਹ ਜਦੋਂ ਬੋਰੀ ਖੋਲੀ ਦੇਖਿਆ ਤਾਂ ਇਹਦੇ ਤੇ ਲਾਸ਼ ਪਈ। ਫਿਰ ਕੀ ਇਹਦੇ ਕੋਈ ਇਤਲਾਹ ਕੀਤੀ ਪ੍ਰਸ਼ਾਸਨ ਨੂੰ, ਤੇ ਪ੍ਰਸ਼ਾਸਨ ਆਇਆ।
ਇਹ ਕਿਹੜਾ ਐਗਜ਼ੈਕਟਲੀ ਕਿਹੜੀ ਜਗ੍ਹਾ ਹੈਗੀ ਹੈ ਤੇ ਜਿੱਥੇ ਡੈੱਡ ਬੋਡੀ ਪਈ ਹੈ, ਉਹ ਕਿਹੜੀ ਜਗ੍ਹਾ ਹੈ?
ਇਹ ਜਗ੍ਹਾ ਉਹ ਟਰਾਂਸਫਰ ਤੋਂ ਪੈਂਦਾ ਇਹ ਪਿੰਡ ਵਡਾਲਾ ਚ।
ਅੱਛਾ ਜੀ।
ਉਹ ਟਰਾਂਸਫਰ ਤੋਂ ਇਹ ਜਿਹੜੀ ਸੀਮਾ ਹੈ, ਉਹ ਆਉਂਦੀ ਹੈ ਵਡਾਲਾ ਪਿੰਡ ਚ, ਜਿਹਨੂੰ ਨੱਖਾਂ ਵਾਲਾ ਬਾਗ ਵੀ ਕਹਿੰਦੇ ਆ। ਤੇ ਉਹ ਨੱਖਾਂ ਵਾਲਾ ਬਾਗ ਨਾਲ ਹੀ ਆ।
ਪਹਿਲਾਂ ਵੀ ਕਦੇ ਇੱਥੇ ਇਹੋ ਜਿਹੀ ਵਾਰਦਾਤਾਂ ਹੋਈਆਂ ਕਿ ਨਹੀਂ?
ਹਾਂਜੀ।
ਪਹਿਲਾਂ ਵੀ ਇਹੋ ਜਿਹੀ ਵਾਰਦਾਤਾਂ ਹੁੰਦੀਆਂ ਰਹੀਆਂ ਕਿ ਨਹੀਂ ਇੱਥੇ?
ਪਹਿਲਾਂ ਤਾਂ ਇਹ ਤੇ ਪਹਿਲਾਂ ਦਾ ਫੇਮਸ ਏਰੀਆ।
ਨਹੀਂ, ਪਹਿਲਾਂ ਵੀ ਇਹੋ ਜਿਹੀ ਘਟਨਾ ਹੋਈ ਹੈ ਕਦੀ?
ਕਦੀ ਪਹਿਲਾਂ ਨਹੀਂ ਹੋਈ, ਇਹ ਤੇ ਫਸਟ ਵਾਰ ਦੇਖ ਰਹੇ ਹਾਂ ਅਸੀਂ।
ਫਸਟ ਟਾਈਮ ਐਗਜ਼ੈਕਟਲੀ ਏਰੀਆ
ਔਰ ਮੇਰੇ ਖਿਆਲ ਤੇ ਇਹ ਡੈਡ ਬੋਡੀ ਜਿਹੜੀ ਹੈ ਨਾ, ਇਹ ਸਿੱਧੀ ਨਹੀਂ ਪਾਈ, ਇਹਦੀ ਪਹਿਲਾਂ ਕਟਿੰਗ ਕੀਤੀ ਗਈ।
ਅੱਛਾ ਜੀ।
ਕਟਿੰਗ ਕੀਤੀ।
ਉਹ ਕਿਸ ਤਰੀਕੇ ਨਾਲ ਗਏ ਤੁਸੀਂ ਵੇਖਿਆ ਜਦੋਂ?
ਦੇਖੋ, ਬਲੱਡਿੰਗ ਲੱਭ ਰਹੀ ਹੈ ਨਾ, ਬਲੱਡਿੰਗ ਦਾ ਮਤਲਬ ਇਹ ਹੈ
ਜੀ।
ਬੰਦਾ ਉਹ ਐਡਾ ਲੰਮਾ ਬੰਦਾ ਹੈ, 6 5 ਫੁੱਟ।
ਸੋ ਬਿਲਕੁਲ ਬੜੇ ਦੇ SHO ਨੇ ਜਿਹੜੇ ਉਹ ਪਹੁੰਚੇ ਹੋਏ ਇਸ ਵਕਤ, ਦੇਖ ਸਕਦੇ ਹੋ ਉਹਨਾਂ ਵੱਲੋਂ ਜਿਹੜੀ ਦੱਸ ਦਈਏ ਕਿ ਟੀਮ ਉਰੇ ਪਹੁੰਚੀ ਸੀਗੀ PCR ਦੀ, ਉਹਨਾਂ ਦੇ ਨਾਲ ਸਾਰੀ ਜਿਹੜੀ ਸੂਚਨਾ ਇਸ ਵਕਤ ਇਹ
ਠੀਕ ਹੈ, ਨਾਲ ਤੱਕ ਨਹੀਂ।
ਪੁਲਿਸ ਆਈ ਆਪਣੀ? ਪੁਲਿਸ ਨੇ ਕੀ ਗੱਲ ਕੀਤੀ, ਦੇਖਿਆ ਉਹਨਾਂ ਨੇ ਸਾਰਾ?
ਪ੍ਰਸ਼ਾਸਨ ਆਇਆ।
ਸੋ ਦੇਖ ਸਕਦੇ ਹੋ ਇਸ ਵਕਤ ਦੱਸ ਦਈਏ ਕਿ ਥਾਣਾ ਲਾਂਬੜੇ ਦੀ ਪੁਲਿਸ ਪਹੁੰਚ ਚੁੱਕੀ ਹੋਈ ਹੈ। ਉਸ ਤੋਂ ਬਾਅਦ ਦੱਸ ਦਈਏ ਕਿ ਲੋਕਾਂ ਨੇ ਦੱਸਿਆ ਕਿ ਇਹ ਜਿਹੜਾ ਇਲਾਕਾ ਹੈ ਦੋ ਹੱਦਬੰਦੀਆਂ ਵਿੱਚ ਪੈਂਦਾ, ਪਤਾ ਨਹੀਂ ਇਹ ਇਲਾਕਾ ਕਿਹੜੀ ਥਾਣੇ ਦੇ ਅੰਦਰ ਆਉਂਦਾ। ਇਸ ਵਕਤ ਦੋਨੋਂ ਥਾਣਿਆਂ ਦੀ ਪੁਲਿਸ ਉਰੇ ਪਹੁੰਚ ਚੁੱਕੀ ਹੋਈ ਹੈ। ਦੱਸ ਦਈਏ ਕਿ ਤੇ ਪੁਲਿਸ ਵੱਲੋਂ ਹੁਣ ਲੋਕਾਂ ਦੇ ਨਾਲ ਗੱਲਬਾਤ ਕੀਤੀ ਜਾ ਰਹੀ ਹੈ ਕਿ ਕਿਵੇਂ ਦੇਖਿਆ ਸਾਰਾ ਇਹ ਘਟਨਾ ਕਿਵੇਂ ਹੋਈ ਹੈ ਤੇ ਕਦੋਂ ਦੀ ਇਹ ਸੂਚਨਾ ਜਿਹੜੀ ਲੋਕਾਂ ਨੂੰ, ਆਮ ਲੋਕਾਂ ਨੂੰ ਮਿਲੀ। ਇਸ ਵਕਤ ਦੱਸ ਦਈਏ ਕਿ ਲੋਕ ਗੱਲਬਾਤ ਕਰਦੇ ਹੋਏ ਪੁਲਿਸ ਨਾਲ ਦਿਖਾਈ ਦੇ ਰਹੀ ਹੈ।
ਉਹ ਕੈਮਰੇ 'ਚ ਕਢਾ ਲਓ, ਕੈਮਰੇ 'ਚ ਨਿਕਲ ਜਾਣੀ।
ਸੋ ਦੱਸ ਦਈਏ ਕਿ ਬੋਰੀ ਦੇ ਵਿੱਚ ਜਿਹੜੀ ਲਾਸ਼ ਇਸ ਵਕਤ ਮਿਲੀ ਹੋਈ ਹੈ, ਦੇਖ ਸਕਦੇ ਹੋ ਬੋਰੀ ਵੀ ਉਰੇ ਪਈ ਹੋਈ ਹੈ, ਉਸ ਦੇ ਅੰਦਰ ਇੱਕ ਲਾਸ਼ ਪਈ ਹੋਈ ਹੈ। ਜਿਹੜੀ ਤਸਵੀਰਾਂ ਨਹੀਂ ਦਿਖਾ ਸਕਦੇ, ਕੁਝ ਹਦਾਇਤਾਂ ਹੁੰਦੀਆਂ ਨੇ ਫੇਸਬੁੱਕ ਦੀਆਂ, ਉਸ ਦੇ ਕਾਰਨ ਜਿਹੜੀ ਤਸਵੀਰ ਨਹੀਂ ਦਿਖਾ ਸਕਦੇ ਕਿ ਆਖਰ ਬੋਰੀ ਦੇ ਵਿੱਚ ਕਿਸ ਵਿਅਕਤੀ ਦੀ ਤਸਵੀਰ ਹੈ। ਉਹ ਪੁਲਿਸ ਹੁਣ ਇਨਵੈਸਟੀਗੇਸ਼ਨ ਕਰੇਗੀ, ਉਸ ਤੋਂ ਬਾਅਦ ਪਤਾ ਲੱਗੇਗਾ।
ਮਾਰ ਲਏ ਹੋਏ ਆ।
ਫੋਟੋ, ਕੋਈ ID card ਮਿਲੂਗਾ, ਇਸ ਤੋਂ ਪੁਸ਼ਟੀ ਹੋਊਗੀ।
ਸੋ ਦੇਖ ਸਕਦੇ ਹੋ ਇਸ ਵਕਤ ਪੁਲਿਸ ਜਿਹੜੀ ਲੋਕਾਂ ਦੇ ਨਾਲ ਗੱਲਬਾਤ ਕਰਦੀ ਹੋਈ ਦਿਖਾਈ ਦੇ ਰਹੀ ਹੈ ਕਿ ਇਹ ਵਿਅਕਤੀ ਜਿਹੜਾ ਕੌਣ ਆ। ਹੁਣ ਪੁਲਿਸ ਇਸ ਦੀ ਭਾਲ ਕਰੇਗੀ ਜਾਂ ਛਾਣਬੀਨ ਹੋਵੇਗੀ ਕਿ ਇਸ ਦੇ ਵਿੱਚੋਂ ਕੋਈ ਆਈਡੀ ਪ੍ਰੂਫ ਨਿਕਲਦਾ ਹੈ ਜੇਬ ਦੇ ਵਿੱਚੋਂ ਜਾਂ ਕਿ ਨਹੀਂ ਨਿਕਲਦਾ ਹੈ, ਫਿਰ ਉਸੇ ਤਰੀਕੇ ਦੇ ਨਾਲ ਜਿਹੜੀ ਪਛਾਣ ਹੋਵੇਗੀ ਇਸ ਵਿਅਕਤੀ ਦੀ। ਦੇਖ ਸਕਦੇ ਹੋ ਇਸ ਵਕਤ ਮੌਕੇ ਦੀਆਂ ਤਸਵੀਰਾਂ ਜਿਹੜੀਆਂ ਲਾਈਵ ਸਾਂਝੀਆਂ ਕਰ ਰਹੇ ਹਾਂ ਤੁਹਾਡੇ ਨਾਲ ਲਗਾਤਾਰ। ਸੋ ਜਲੰਧਰ ਦੇ ਵਿੱਚ ਦੇਖ ਸਕਦੇ ਹੋ ਇਸ ਵਕਤ ਵੱਡੀ ਜਿਹੜੀ ਸੂਚਨਾ ਮਿਲੀ ਹੈ। ਸੋ ਦੱਸ ਦਈਏ ਕਿ ਵੱਡੀ ਖਬਰ ਹੈ ਇਸ ਵਕਤ ਤੁਹਾਡੇ ਨਾਲ ਸਾਂਝੀ ਕਰ ਰਿਹਾ। ਕਾਂਸ਼ੀ ਨਗਰ ਹੈ ਜੀ ਇਹ, ਜਲੰਧਰ ਦੇ ਵਿੱਚ ਇਸ ਵਕਤ ਪੈਂਦਾ, ਘਾਹ ਮੰਡੀ ਤੋਂ ਅੱਗੇ। ਉੱਥੇ ਇਸ ਵਕਤ ਲਾਸ਼ ਮਿਲੀ ਹੋਈ ਹੈ ਇੱਕ ਵਿਅਕਤੀ ਦੀ ਤੇ ਉਸ ਤੋਂ ਬਾਅਦ ਦੱਸ ਦਈਏ ਕਿ ਪਿੰਡ ਦੇ ਵਿੱਚ ਕਾਫੀ ਡਰ ਦਾ ਮਾਹੌਲ ਜਿਹੜਾ ਬਣਿਆ ਹੋਇਆ। ਬਿਲਕੁਲ ਨਜ਼ਦੀਕ ਜਿਹੜੇ ਰਿਹਾਇਸ਼ੀ ਇਲਾਕੇ ਆ, ਆਲੇ ਦੁਆਲੇ ਕਲੋਨੀਆਂ ਜਿਹੜੀਆਂ ਪੈਂਦੀਆਂ ਤੇ ਉੱਥੇ ਦੇ ਲੋਕ ਵੀ ਬਹੁਤ ਇਸ ਵਕਤ ਦੱਸਦੇ ਕਿ ਡਰੇ ਹੋਏ ਆ ਕਿ ਇੱਕਦਮ ਹੀ ਜਿਹੜੀ ਇਹ ਘਟਨਾ ਹੋ ਗਈ ਹੋਈ ਆ। ਬਹੁਤ ਹੀ ਦੱਸਦੇ ਕਿ ਲੋਕਾਂ ਦੇ ਮਨਾਂ ਵਿੱਚ ਇਸ ਵਕਤ ਡਰ ਜਿਹੜਾ ਬੈਠਿਆ ਹੋਇਆ ਕਿ ਪਿੰਡ ਦੇ ਜਿਹੜੀ ਨਾਲ ਹੀ ਗਲੀ ਦੀ ਜਿਹੜੀ ਰੋਡ ਪੈਂਦੀ ਹੈ, ਸਿੱਧਾ ਰੋਡ ਕਾਫੀ ਅੱਗੇ ਹੋਰ ਪਿੰਡਾਂ ਨੂੰ ਵੀ ਨਾਲ ਜੁੜਦਾ। ਸੋ ਦੱਸਦੇ ਕਿ ਉਸੇ ਹੀ ਰੋਡ ਦੇ ਉੱਤੇ ਇਸ ਵਕਤ ਲਾਸ਼ ਜਿਹੜੀ ਬੋਰੀ ਦੇ ਵਿੱਚ ਪਾ ਕੇ ਸਿੱਟੀ ਗਈ ਹੈ ਤੇ ਲਾਸ਼ ਇਸ ਵਕਤ ਮਿਲੀ ਹੋਈ ਹੈ। ਲੋਕ ਦੇਖ ਸਕਦੇ ਹੋ ਕਿ ਕਾਫੀ ਆ ਜਾ ਰਹੇ ਆ, ਲੋਕ ਰੁਕ ਰੁਕ ਕੇ ਦੇਖ ਰਹੇ ਆ। ਜਿਵੇਂ ਹੀ ਪਤਾ ਲੱਗਦਾ ਹੋਰ ਮੁਹੱਲੇ ਵਾਲਿਆਂ ਨੂੰ ਤੇ ਉਹ ਵੀ ਨਾਲ ਦੀ ਨਾਲ ਦੱਸਦੇ ਕਿ ਇਸ ਵਕਤ ਉਰੇ ਪਹੁੰਚ ਕੇ ਦੇਖ ਰਿਹਾ ਕਿ ਇੱਕਦਮ ਹੀ ਜਿਹੜੀ ਲਾਸ਼ ਮਿਲੀ ਹੈ ਤੇ ਉਸ ਤੋਂ ਬਾਅਦ ਇਹ ਪਿੰਡ ਦੇ ਵਿੱਚ ਕੀ ਮਾਹੌਲ ਬਣ ਗਿਆ ਹੋਇਆ। ਦੇਖ ਸਕਦੇ ਹੋ ਆਮ ਜਿਹੜੇ ਲੋਕ ਨੇ ਇਸ ਇਲਾਕੇ ਦੇ, ਉਹ ਵੀ ਉਰੇ ਪਹੁੰਚੇ ਹੋਏ ਆ।
ਅਭੀ 2 ਘੰਟੇ ਪਹਿਲੇ ਦੇਖਿਆ ਹੈ। ਦੇਖਿਆ ਤਾਂ ਪਤਾ ਲੱਗਾ ਕਿ ਇਹਨੂੰ ਇਹ ਕੀ ਪਿਆ।
ਤੁਹਾਨੂੰ ਕਿੱਦਾਂ ਪਤਾ ਲੱਗਾ?
ਸਾਡੇ ਬੰਦੇ ਇਕੱਠੇ ਹੋਏ ਨੇ, ਮੈਂ ਯਾਰ ਕੋਠੀ ਮੇਰੀ ਸਾਹਮਣੇ।
ਅੱਛਾ ਜੀ।
ਮੈਂ ਵੀ ਆਰਮੀ ਚ ਰਿਟਾਇਰ ਹਾਂ।
ਅੱਛਾ ਜੀ।
ਮੈਂ ਆ ਕੇ ਦੇਖਿਆ, ਮੈਂ ਤੇ ਮਾਮਲਾ ਸੀਰੀਅਸ ਹੈ। ਫਿਰ ਇਹਨਾਂ ਨੇ ਇਤਲਾਹ ਕੀਤੀ ਕਿ ਇਹ ਬੰਦੇ ਨੇ ਕਿ ਬਸ ਸਰ ਐਸਾ ਐਸਾ ਗੱਲ ਹੈ ਤੇ ਐਸਾ
ਪਤਾ ਲੱਗਾ ਕਿ ਬੰਦਾ ਆਇਆ ਕਿ ਲੇਡੀ ਸੀ?
ਜੈਂਟਸ।
ਅਜੇ ਤੱਕ ਕੋਈ ਸ਼ਨਾਖਤ ਹੋਈ ਹੈ ਕੌਣ?
ਦੱਸਦੇ ਕਿ ਇਸ ਵਕਤ ਜਿਹੜੇ ਦਰਸ਼ਕ ਦੇਰ ਨਾਲ ਜੁੜੇ ਨੇ, ਉਹਨਾਂ ਨੂੰ ਜਿਹੜੀ ਦੁਬਾਰਾ ਦੱਸਦੀ ਇਨਫੋਰਮੇਸ਼ਨ। ਇਸ ਵਕਤ ਜਲੰਧਰ ਦੇ ਵਿੱਚ ਬੋਰੀ ਦੇ ਵਿੱਚ ਦੱਸਦੇ ਕਿ ਇੱਕ ਲਾਸ਼ ਮਿਲੀ ਹੋਈ ਹੈ। ਖਾਲੀ ਪਲਾਟ ਸੀਗਾ, ਖਾਲੀ ਪਲਾਟ ਦੇ ਵਿੱਚ ਇੱਕ ਬੋਰੀ ਪਈ ਹੋਈ ਤੇ ਬੋਰੀ ਦੇ ਵਿੱਚ ਲਾਸ਼ ਇੱਕ ਵਿਅਕਤੀ ਦੀ ਪਈ ਹੋਈ ਹੈ। ਸੋ ਦੱਸਦੇ ਕਿ ਪਿੰਡ ਵਾਲੇ ਉਰੇ ਅਕਸਰ ਸਾਹਮਣੇ ਰਹਿੰਦੇ ਆ, ਬਿਲਕੁਲ ਸਾਹਮਣੇ ਇੱਕ ਘਰ ਆ ਤੇ ਇੱਕ ਮਗਰਲੇ ਪਾਸੇ ਘਰ ਆ। ਕਾਫੀ ਲੋਕ ਉਰੇ ਦੱਸਦੇ ਕਿ ਰਹਿੰਦੇ ਆ, ਰਿਹਾਇਸ਼ੀ ਇਲਾਕਾ ਹੈ ਕਾਫੀ ਵੱਡਾ। ਸੋ ਇਸ ਵਕਤ ਉਰੇ ਜਦੋਂ ਪਹੁੰਚੇ ਆ ਛੋਟੇ ਛੋਟੇ ਬੱਚੇ, ਸੋ ਦੱਸਿਆ ਜਾ ਰਿਹਾ ਜੋ ਆਮ ਲੋਕ ਨੇ ਇੱਥੇ ਰਾਹਗੀਰ ਨੇ ਜਿਹੜੇ, ਉਹਨਾਂ ਨੇ ਦੱਸਿਆ ਕਿ ਉਰੇ ਜਦੋਂ ਕੂੜਾ ਚੁੱਕਣ ਵਾਲੇ ਬੱਚੇ ਪਹੁੰਚੇ ਤਾਂ ਉਹਨਾਂ ਨੇ ਦੇਖਿਆ ਬੋਰੀ ਇੱਕ ਪਈ ਹੋਈ ਹੈ। ਬੋਰੀ ਜਦੋਂ ਖੋਲ੍ਹ ਕੇ ਦੇਖਿਆ ਤੇ ਅੰਦਰ ਇੱਕ ਵਿਅਕਤੀ ਦੀ ਲਾਸ਼ ਪਈ ਹੋਈ ਸੀ ਤੇ ਉਸ ਤੋਂ ਬਾਅਦ ਉਹਨਾਂ ਨੇ ਆਲੇ ਦੁਆਲੇ ਦੇ ਲੋਕਾਂ ਨੂੰ ਦੱਸਿਆ ਤੇ ਆਲੇ ਦੁਆਲੇ ਦੇ ਲੋਕਾਂ ਨੇ ਨਾਲ ਦੀ ਨਾਲ ਪੁਲਿਸ ਨੂੰ ਸੂਚਨਾ ਜਿਹੜੀ ਦਿੱਤੀ ਹੈ। ਇਸ ਵਕਤ ਪੁਲਿਸ ਉਰੇ ਪਹੁੰਚੀ ਹੋਈ ਹੈ। ਪੁਲਿਸ ਵੱਲੋਂ ਦੱਸਦੇ ਕਿ ਹੁਣ ਇਨਵੈਸਟੀਗੇਸ਼ਨ ਸਾਰੀ ਕੀਤੀ ਜਾ ਰਹੀ ਹੈ। ਹੁਣ ਉਸ ਤੋਂ ਬਾਅਦ ਇਹ ਛਾਣਬੀਣ ਸ਼ਾਇਦ ਕਰਨਗੇ ਤੇ ਉਸ ਤੋਂ ਬਾਅਦ ਦੱਸਦੇ ਕਿ ਜੇਕਰ ਉਸ ਦੇ ਜੇਬ ਦੇ ਵਿੱਚੋਂ ਕੋਈ ਸ਼ਨਾਖਤੀ ਕਾਰਡ ਨਿਕਲਦਾ ਹੈ ਤਾਂ ਫਿਰ ਹੀ ਪਤਾ ਲੱਗੇਗਾ ਵਿਅਕਤੀ ਕੌਣ ਹੈ, ਕੌਣ ਨਹੀਂ ਹੈ। ਜਾਂ ਉਸ ਤੋਂ ਬਾਅਦ ਫਿਰ ਨਾ ਦੱਸਦੇ ਕਿ ਹੋਰ ਲਾਗੇ ਲਾਗੇ ਜਿਹੜੇ ਇਲਾਕੇ ਆ, ਉਹ ਇਲਾਕਿਆਂ ਦੇ ਵਿੱਚ ਇਸ ਦੀ ਜਿਹੜੀ ਤਸਵੀਰ ਉਹ ਭੇਜੀ ਜਾਵੇਗੀ। ਜੇਕਰ ਕੋਈ ਲਾਪਤਾ ਹੋਵੇਗਾ ਵਿਅਕਤੀ ਤਾਂ ਉਸ ਨੂੰ ਦੱਸਿਆ ਜਾਵੇਗਾ, ਪਛਾਣੋ ਕੌਣ ਹੈ, ਕਿਤੇ ਤੁਹਾਡੇ ਪਿੰਡ ਦਾ ਜਾਂ ਤੁਹਾਡੇ ਘਰ ਦਾ, ਤੁਹਾਡੇ ਮੁਹੱਲੇ ਦਾ ਤਾਂ ਨਹੀਂ ਇਹ ਵਿਅਕਤੀ ਹੈ। ਤੇ ਉਹ ਦੱਸਦੇ ਕਿ ਉਸ ਤੋਂ ਬਾਅਦ ਹੀ ਪਤਾ ਲੱਗੇਗਾ ਵਿਅਕਤੀ ਕਿੱਥੋਂ ਦਾ ਸੀਗਾ, ਕਿੱਥੋਂ ਦਾ ਨਹੀਂ ਤੇ ਕੌਣ ਉਰੇ ਸਿੱਟ ਗਿਆ। ਹੁਣ ਇਹ ਵੀ ਇਨਵੈਸਟੀਗੇਸ਼ਨ ਦਾ ਪਾਰਟ ਬਣ ਗਿਆ ਹੋਇਆ। ਦੱਸਦੇ ਕਿ ਕਾਫੀ ਇਸ ਵਕਤ ਇਲਾਕੇ ਦੇ ਵਿੱਚ ਡਰ ਦਾ ਮਾਹੌਲ ਬਣਿਆ ਹੋਇਆ ਕਿ ਇੱਕ ਬੋਰੀ ਦੇ ਵਿੱਚ ਜਿਹੜੀ ਲਾਸ਼ ਪਾ ਕੇ ਉਰੇ ਸਿੱਟ ਗਏ ਹੋਏ ਆ ਤੇ ਉਸ ਤੋਂ ਬਾਅਦ ਲੋਕ ਉਰੇ ਕਾਫੀ ਡਰੇ ਹੋਏ ਆ, ਲੋਕ ਘਬਰਾਏ ਹੋਏ ਆ। ਵੱਡੀ ਗਿਣਤੀ ਉਰੇ ਇਸ ਵਕਤ ਲੋਕਾਂ ਦੀ ਲੱਗ ਚੁੱਕੀ ਹੋਈ ਹੈ। ਦੱਸਦੇ ਕਿ ਜਿਹੜੇ ਆਸ-ਪਾਸ ਦੇ ਲੋਕ ਸੀ, ਉਹਨਾਂ ਦੇ ਮਨਾਂ ਵਿੱਚ ਇਸ ਵਕਤ ਕਾਫੀ ਡਰ ਜਿਹੜਾ ਬੈਠਾ ਹੈ। ਦੱਸਦੇ ਕਿ ਇਸ ਰੋਡ ਦੇ ਉੱਤੇ ਅਕਸਰ ਲੁੱਟਾਂ ਖੋਹਾਂ ਵੀ ਜਿਹੜੀਆਂ ਹੁੰਦੀਆਂ ਸੀਗੀਆਂ ਤੇ ਉਸ ਤੋਂ ਬਾਅਦ ਹੁਣ ਜਿਹੜੀ ਇੱਕ ਹੋਰ ਨਵੀਂ ਘਟਨਾ ਹੋ ਗਈ ਹੋਈ ਹੈ। ਡੈੱਡ ਬੋਡੀ ਜਿਹੜੀ ਇਸ ਵਕਤ ਮਿਲ ਗਈ ਹੋਈ ਹੈ। ਦੇਖ ਸਕਦੇ ਹੋ ਪਲਾਟ ਦੇ ਵਿੱਚ ਜਿਹੜੀ ਬੋਰੀ ਪਈ ਹੈ, ਉਸੇ ਬੋਰੀ ਦੇ ਅੰਦਰ ਇੱਕ ਲਾਸ਼ ਜਿਹੜੀ ਮਿਲੀ ਹੋਈ ਹੈ। ਦੇਖ ਸਕਦੇ ਹੋ ਹਾਲੇ ਤੱਕ ਕੋਈ ਸ਼ਨਾਖਤੀ ਕਾਰਡ ਜਾਂ ਸ਼ਨਾਖਤੀ ਨਹੀਂ ਹੋਈ ਹੈ ਵਿਅਕਤੀ ਦੀ, ਕੌਣ ਆ ਵਿਅਕਤੀ। ਦੇਖ ਸਕਦੇ ਹੋ ਪੁਲਿਸ ਉਰੇ ਮੌਕੇ ਤੇ ਜਾਂਚ ਕਰਦੀ ਹੋਈ ਦਿਖਾਈ ਦੇ ਰਹੀ ਹੈ। ਸੋ ਗੱਲਬਾਤ ਕਰ ਲੈਂਦੇ ਹਾਂ, ਉਰੇ ਪੁਲਿਸ ਪ੍ਰਸ਼ਾਸਨ ਪਹੁੰਚਿਆ ਹੋਇਆ, ਉਹਨਾਂ ਦੇ ਨਾਲ ਵੀ।
ਅਸੀਂ ਕਲੀਅਰ ਕਰ ਰਹੇ ਹਾਂ, ਵੈਰੀਫਾਈ ਕਰਕੇ ਦੱਸ ਦਿੰਦੇ।
ਸਰ, ਵੈਸੇ ਸੂਚਨਾ ਕੀ ਮਿਲੀ ਸੀ ਤੁਹਾਨੂੰ, ਉਰੇ ਪਹੁੰਚੇ ਹੋ?
ਸੂਚਨਾ ਸਾਨੂੰ ਇਹ ਮਿਲੀ ਸੀ ਕਿ ਕੋਈ ਡੈੱਡ ਬੋਡੀ ਪਈ ਹੈ।
ਮੌਕੇ ਤੇ ਪਹੁੰਚੇ ਹੋ, ਕੀ ਦੇਖਣ ਨੂੰ ਮਿਲਿਆ ਮਾਹੌਲ ਇਸ?
ਮੌਕੇ ਤੇ ਤੁਹਾਡੇ ਸਾਹਮਣੇ ਡੈੱਡ ਬੋਡੀ ਪਈ ਦੇਖਣ ਡਏ ਆ।
ਐਗਜ਼ੈਕਟਲੀ ਕਿਹੜੀ ਜਗ੍ਹਾ ਦੀ ਸਾਰੀ ਇਨਫੋਰਮੇਸ਼ਨ
ਉਹ ਵੈਰੀਫਾਈ ਹੋਣ ਡਿਆ ਜੀ, ਦੋਵੇਂ ਗੱਡੀਆਂ ਖੜੀਆਂ।
ਨਹੀਂ, ਜਗ੍ਹਾ ਤੇ ਦੱਸ ਦੋਗੇ, ਜਗ੍ਹਾ ਕਿਹੜੀ?
ਨਹੀਂ, ਜਗ੍ਹਾ ਹਲੇ ਵੈਰੀਫਾਈ ਨਹੀਂ ਹੋਈ।
ਅੱਛਾ ਜੀ।
ਜਗ੍ਹਾ ਵੈਰੀਫਾਈ ਹੋਰ ਕੇ ਦੱਸ ਦਿੰਦੇ ਹਾਂ।
ਅੱਛਾ ਜੀ।
ਜਿਹੜੇ ਮੁਲਾਜ਼ਮ ਆਏ ਸੀ ਉਹਨਾਂ ਵੱਲੋਂ ਜਾਂਚ ਕੀਤੀ ਗਈ ਕਿ ਮਹਿਲਾ ਹੈ ਕਿ ਪੁਰਸ਼ ਹੈ?
ਉਹ ਤਾਂ ਹਲੇ ਤੁਹਾਨੂੰ ਦੱਸਣ ਦਾ, ਆਪਾਂ ਦੇਖ ਲੈਂਦੇ ਜੀ।
ਕੋਈ ਕਾਰਡ ਵਗੈਰਾ ਮਿਲਿਆ ਸਰ ਇਸ ਦੇ ਵਿੱਚ?
ਨਹੀਂ, ਹਲੇ ਤਾਂ ਬੋਰੀ ਬੰਨੀ ਪਈ, ਹਲੇ ਕੁਛ ਨਹੀਂ ਹੈਗਾ।
ਹੱਦ ਦਾ ਪਤਾ ਲੱਗਿਆ ਕਿਹੜੇ ਥਾਣੇ ਦੀ ਪੈਂਦੀ ਹੱਦਬੰਦੀ?
ਤੁਸੀਂ ਕਿਹੜੇ ਥਾਣੇ ਤੋਂ ਸਰ ਆਏ?
ਕਿ ਹੱਦ ਲਾਂਬਰੇ ਦੇ ਏਰੀਆ ਦੇ ਵਿੱਚ?
ਨਹੀਂ, ਇਹ ਅਸਲ ਵਿੱਚ ਏਰੀਆ ਸਿਟੀ ਦਾ ਜਿਹੜਾ ਕਹਿੰਦੇ ਪੈਂਦਾ, ਸਾਡੇ ਅੰਦਰ ਗੱਡੀ ਨਹੀਂ ਆਉਂਦੀ ਕਿਉਂਕਿ ਸਿਟੀ ਵਾਲੀਆਂ ਗੱਡੀਆਂ ਇੱਧਰ ਘੁੰਮਦੀਆਂ। ਸਾਡਾ ਨਾ ਇੱਧਰ ਕੋਈ ਨਾਕਾ, ਨਾ ਸਾਡੇ ਕੋਈ ਇੱਧਰ।
ਸਿਟੀ ਦੇ ਮੁਲਾਜ਼ਮ ਆਏ ਸੀ, ਉਹਨਾਂ ਦਾ ਕਹਿਣਾ ਕਿ ਇਹ ਥਾਣਾ ਲਾਂਬਰੇ ਦੇ।
ਚਲੋ ਕੋਈ ਨਹੀਂ, ਉਹ ਵੈਰੀਫਾਈ ਹੋ ਜਾਏਗਾ, ਕੋਈ ਗੱਲ ਨਹੀਂ।
ਸਰ ਤੁਸੀਂ ਕਿਹੜੇ ਸਰ, ਤੁਸੀਂ ਕਿਹੜੇ ਥਾਣੇ?
ਦੇਖੋ, ਮੈਂ ਐਸਐਚਓ ਲਾਂਬੜਾ, ਪੁਲਿਸ ਆ ਗਈ ਹੈ, ਲਾਂਬੜੇ ਵਾਲੀ ਪਹੁੰਚ ਗਈ, ਸਿਟੀ ਵਾਲੀ ਵੀ ਪਹੁੰਚ ਗਈ ਹੈ। ਹਾਂਜੀ।
ਤਫਤੀਸ਼ ਦੋਵਾਂ ਨੇ ਕਿਸੇ ਨੇ ਸ਼ੁਰੂ ਕੀਤੀ?
ਹੁਣ ਤਾਂ ਬਸ ਇਹੀ ਕੰਮ ਕਰਨ ਲੱਗੇ ਜੀ ਅਸੀਂ।
ਹਾਂਜੀ।
ਕੀ ਹਲੇ ਲੱਗ ਰਿਹਾ
ਹਾਲੇ ਤੱਕ ਇਹ ਪਤਾ ਕਨਫਰਮ ਹੈ ਕਿ ਜੈਂਟਸ ਹੈ, ਕਿੰਨੀ ਉਮਰ ਹੈ, ਜੈਂਟਸ ਹੈ ਕਿ ਲੇਡੀਜ਼ ਹੈ?
ਕੋਈ ਪਤਾ ਨਹੀਂ ਹਲੇ।
ਹੈਂ? ਨਹੀਂ, ਤੁਸੀਂ ਕਹਿ ਰਹੇ ਪੁਲਿਸ ਆ ਗਈ, ਤਫਤੀਸ਼ ਸ਼ੁਰੂ ਕਰ ਦਿੱਤੀ ਹੈ।
ਹਲੇ ਕਰਦੇ ਆ ਜੀ, ਤੁਸੀਂ ਕੋਲ ਹੀ ਖੜੇ ਆ, ਦੇਖਣ ਦੇ ਆ ਹਲੇ।
ਮੈਂ ਹਾਲੇ ਤੱਕ ਸ਼ੁਰੂ ਨਹੀਂ ਕੀਤਾ, ਅੱਧਾ ਘੰਟਾ ਹੋ ਗਿਆ ਤੁਸੀਂ ਸ਼ੁਰੂ ਆਏ।
ਅੱਧਾ ਘੰਟਾ ਨਹੀਂ ਹੋਇਆ ਜੀ ਹਲੇ, ਜਸਟ 5 ਮਿੰਟ ਹੋਏ ਨੇ।
5 ਮਿੰਟ ਜਾ ਕੇ ਇਹਨਾਂ ਚੀਜ਼ ਕਨਫਰਮ ਕੀਤੀ ਕਿ ਆਪਣੇ ਜੈਂਟਸ ਹੈ ਕਿ ਲੇਡੀਜ਼ ਹੈ?
ਇੱਕ ਮਿੰਟ ਬੰਦ ਕਰੋ, ਤੁਹਾਨੂੰ ਦੱਸੋ।
ਸੋ ਬਿਲਕੁਲ
ਦੀ ਪੈਂਦੀ ਹੈ। ਇਸ ਵਕਤ ਬੋਰੀ ਦੇ ਵਿੱਚ ਇੱਕ ਲਾਸ਼ ਮਿਲੀ ਹੋਈ ਹੈ, ਦੇਖ ਸਕਦੇ ਹੋ ਕਾਫੀ ਇਸ ਵਕਤ ਸਨਸਨੀ ਫੈਲੀ ਹੋਈ ਹੈ ਇਲਾਕੇ ਦੇ ਵਿੱਚ, ਕਿਉਂਕਿ ਇੱਕ ਬੋਰੀ ਦੇ ਵਿੱਚ ਲਾਸ਼ ਮਿਲਣੀ ਬਹੁਤ ਹੀ ਵੱਡੀ ਗੱਲ ਆ। ਦੱਸਦੇ ਕਿ ਸਾਹਮਣੇ ਬੋਰੀ ਪਈ ਹੋਈ ਹੈ ਤੇ ਉਸ ਬੋਰੀ ਦੇ ਅੰਦਰ ਇੱਕ ਵਿਅਕਤੀ ਦੀ ਜਿਹੜੀ ਲਾਸ਼ ਪਈ ਹੋਈ ਹੈ। ਦੱਸਦੇ ਕਿ ਪਤਾ ਨਹੀਂ ਹੁਣ ਇਸ ਨੂੰ ਮਾਰ ਕੇ ਸੁੱਟਿਆ ਹੈ ਜਾਂ ਕਿ ਕੌਣ ਸੁੱਟ ਕੇ ਗਿਆ, ਕਦੋਂ ਸੁੱਟ ਕੇ ਗਿਆ। ਹਾਲੇ ਤੱਕ ਜਿਹੜੀ ਦੱਸਦੇ ਕਿ ਜੇਲ੍ਹ ਦੇ ਵਿੱਚ ਕੋਈ ਸ਼ਨਾਖਤੀ ਪੱਤਰ ਹੈ ਕਿ ਨਹੀਂ ਹੈ, ਹਾਲੇ ਵਿਅਕਤੀ ਕਿੱਥੋਂ ਦਾ ਹੈ, ਕਿੱਥੋਂ ਦਾ ਨਹੀਂ, ਕੁਛ ਵੀ ਨਹੀਂ ਪਤਾ ਲੱਗ ਰਿਹਾ। ਪਰ ਪੁਲਿਸ ਨੂੰ ਦੱਸਦੇ ਕਿ ਇਹ ਕਿੱਥੋਂ ਪਤਾ ਲੱਗਣਾ, ਪੁਲਿਸ ਨੂੰ ਹਾਲੇ ਤੱਕ ਇਹੀ ਨਹੀਂ ਪਤਾ ਲੱਗਾ ਕਿ ਹੱਦਬੰਦੀ ਕਿਹੜੇ ਇਲਾਕੇ ਦੀ ਪੈਂਦੀ ਹੈ, ਕਿਹੜੇ ਥਾਣੇ ਦੀ ਹੱਦਬੰਦੀ ਪੈਂਦੀ ਹੈ। ਪੁਲਿਸ ਹੱਦਬੰਦੀ ਦੇ ਵਿੱਚ ਕਨਫਿਊਜ਼ ਹੋ ਗਈ ਹੋਈ ਹੈ ਕਿ ਕਿਹੜਾ ਇਲਾਕਾ ਜਿਹੜਾ ਇਸ ਪਿੰਡ ਨੂੰ ਪੈਂਦਾ ਜਾਂ ਇਸ ਮੁਹੱਲੇ ਨੂੰ ਕਿਹੜਾ ਇਲਾਕਾ ਪੈਂਦਾ। ਇਸ ਵਕਤ ਦੱਸ ਦਈਏ ਕਿ ਕਾਫੀ ਮੁਹੱਲੇ ਦੇ ਵਿੱਚ ਸਨਸਨੀ ਫੈਲੀ ਹੋਈ ਹੈ, ਦੇਖ ਸਕਦੇ ਹੋ ਪਿੱਛੇ ਵੀ ਪੁਲਿਸ ਖੜੀ ਹੋਈ ਹੈ, ਉਹ ਵੀ ਜਿਹੜੀ ਗੱਲਬਾਤ ਕਰਦੀ ਹੋਈ ਇਲਾਕਾ ਨਿਵਾਸੀਆਂ ਨਾਲ ਦਿਖਾਈ ਦੇ ਰਹੀ ਹੈ ਇਸ ਵਕਤ।
ਮੁਕੇਸ਼ ਓਏ, ਮੁਕੇਸ਼, ਮੁਕੇਸ਼।
ਹੁੰਦੇ ਆ, ਜਿੱਥੇ ਹੱਦਬੰਦੀ ਆ ਜਾਂਦੀ ਨਾ, ਤੁਹਾਡਾ ਪੱਥਰ ਲਾ ਦਿੰਦੇ।
ਸੋ ਇਸ ਵਕਤ ਦੇਖ ਸਕਦੇ ਹੋ ਕਿ ਪੁਲਿਸ ਜਿਹੜੀ ਲੋਕਾਂ ਦੇ ਨਾਲ ਗੱਲਬਾਤ ਕਰਦੀ ਹੋਈ ਦਿਖਾਈ ਦੇ ਰਹੀ ਹੈ। ਹੱਦਬੰਦੀ ਦੇ ਵਿੱਚ ਇਸ ਵਕਤ ਪੁਲਿਸ ਕਨਫਿਊਜ਼ ਹੋਈ ਹੋਈ ਹੈ, ਲਾਂਬੜੇ ਥਾਣੇ ਦੀ ਹੱਦਬੰਦੀ ਹੈ ਜਾਂ ਇਹ ਸਿਟੀ ਥਾਣੇ ਦੀ ਹੱਦਬੰਦੀ ਹੈ, ਦਿਹਾਤ ਦੀ ਹੈ ਜਾਂ ਇਹ ਸਿਟੀ ਦੀ ਹੈ, ਹਾਲੇ ਤੱਕ ਕੁਝ ਨਹੀਂ ਪਤਾ ਲੱਗ ਰਿਹਾ। ਹੱਦਬੰਦੀ ਹੱਦਬੰਦੀ ਸਿਰਫ ਗੱਲਬਾਤ ਹੋ ਰਹੀ ਹੈ। ਰੂਰਲ ਪੁਲਿਸ ਉਰੇ ਪਹੁੰਚ ਚੁੱਕੀ ਹੋਈ ਹੈ ਤੇ ਸਿਟੀ ਪੁਲਿਸ ਉਰੇ ਪਹੁੰਚ ਚੁੱਕੀ ਹੋਈ ਹੈ। ਇੱਕ ਪਾਸੇ ਰੂਰਲ ਪੁਲਿਸ ਖੜੀ ਹੈ ਤੇ ਦੂਸਰੇ ਪਾਸੇ ਸਿਟੀ ਦੀ ਪੁਲਿਸ ਜਿਹੜੀ ਖੜੀ ਹੋਈ ਹੈ। ਹੁਣ ਦੱਸ ਦਈਏ ਕਿ ਹੱਦਬੰਦੀ ਦੀ ਜਿਹੜੀ ਜਾਂਚ ਹੋ ਰਹੀ ਹੈ, ਇਹ ਇਲਾਕਾ ਜਿਹੜਾ ਕਿਹੜੇ ਥਾਣੇ ਦੇ ਵਿੱਚ ਪੈਂਦਾ। ਸੋ ਦੱਸ ਦਈਏ ਕਿ ਇਨਵੈਸਟੀਗੇਸ਼ਨ ਹਾਲੇ ਤੱਕ ਕੋਈ ਵੀ ਨਹੀਂ ਸ਼ੁਰੂ ਹੋਈ ਹੈ। ਵਿਅਕਤੀ ਉੱਥੇ ਦੀ ਉੱਥੇ ਹੀ ਲਾਸ਼ ਪਈ ਹੋਈ ਇਸ ਬੰਦੇ ਦੀ, ਹਾਲੇ ਤੱਕ ਕੋਈ ਹੱਦਬੰਦੀ ਦਾ ਨਹੀਂ ਪਤਾ ਲੱਗਿਆ ਤੇ ਨਾ ਹੀ ਹਾਲੇ ਇਨਵੈਸਟੀਗੇਸ਼ਨ ਕੋਈ ਹੋਈ ਹੈ ਇਸ ਦੇ ਬਾਰੇ। ਦੇਖ ਸਕਦੇ ਹੋ ਇਸ ਵਕਤ ਪੁਲਿਸ ਵੀ ਉਰੇ ਖੜੀ ਹੋਈ ਹੈ ਤੇ ਇੱਕ ਦੱਸ ਦਈਏ ਕਿ ਲੋਕ ਵੀ ਖੜੇ ਹੋਏ ਆ। ਲੋਕਾਂ ਨੇ ਦੱਸ ਦਿੱਤਾ ਕਿ ਇਸ ਥਾਣੇ ਦੇ ਵਿੱਚ, ਇਸ ਇਲਾਕੇ ਵਿੱਚ ਇਸੇ ਥਾਣੇ ਦੀ ਪੁਲਿਸ ਆਉਂਦੀ ਹੈ, ਪਰ ਪੁਲਿਸ ਨੂੰ ਹਾਲੇ ਤੱਕ ਨਹੀਂ ਕਨਫਰਮ ਹੋਇਆ ਕਿ ਇਸ ਇਲਾਕੇ ਦੇ ਵਿੱਚ ਕਿਹੜੇ ਥਾਣੇ ਦੀ ਪੁਲਿਸ ਆਉਂਦੀ ਹੁੰਦੀ ਹੈ। ਦੱਸ ਦਈਏ ਕਿ ਇਸ ਵਕਤ ਕਾਫੀ ਸਨਸਨੀ ਫੈਲੀ ਹੋਈ ਹੈ, ਇਲਾਕੇ ਹੈ ਪੂਰਾ। ਇਸ ਵਕਤ ਦੱਸ ਦਈਏ ਕਿ ਪੁਲਿਸ ਹੀ ਪੁਲਿਸ ਉਰੇ ਪਹੁੰਚੀ ਹੋਈ ਹੈ ਇਸ ਇਲਾਕੇ ਦੇ ਵਿੱਚ ਤੇ ਕਾਫੀ ਲੋਕਾਂ ਦੇ ਮਨਾਂ ਦੇ ਵਿੱਚ ਵੀ ਡਰ ਹੈ ਇਸ ਵਕਤ। ਦੱਸ ਦਈਏ ਕਿ ਇੱਕਦਮ ਹੀ ਬੋਰੀ ਦੇ ਵਿੱਚ ਲਾਸ਼ ਮਿਲੀ ਹੈ ਤੇ ਉਸ ਤੋਂ ਬਾਅਦ ਲੋਕ ਹੈ ਜਿਹੜੇ ਇਸ ਵਕਤ ਕਾਫੀ ਡਰੇ ਹੋਏ ਦਿਖਾਈ ਦੇ ਰਹੇ ਆ। ਦੱਸ ਦਈਏ ਕਿ ਇਹ ਜਿਹੜਾ ਇਲਾਕਾ ਹੈ, ਇਹ ਕ੍ਰਿਸ਼ਨ, ਇਹ ਸੌਰੀ, ਘਾਹ ਮੰਡੀ ਦੇ ਬਿਲਕੁਲ ਨਜ਼ਦੀਕ ਹੈ। ਦੱਸ ਦਈਏ ਕਿ ਇਹ ਇਲਾਕਾ ਜਿਹੜਾ ਪੈਂਦਾ, ਇਸ ਇਲਾਕੇ ਦੇ ਵਿੱਚ ਇਸ ਵਕਤ ਦੇਖ ਸਕਦੇ ਹੋ ਪੁਲਿਸ ਪਹੁੰਚੀ ਹੋਈ ਹੈ। ਦੱਸ ਦਈਏ ਕਿ ਦੋਨੋਂ ਪੁਲਿਸ ਇਸ ਵਕਤ ਗੱਲਬਾਤ ਕਰਦੀ ਹੋਈ ਨਜ਼ਰ ਆ ਰਹੀ ਹੈ। ਸਾਰੀ ਸੂਚਨਾ ਲੋਕਾਂ ਕੋਲੋਂ ਵੀ ਪੁਲਿਸ ਨੇ ਲੈ ਲਈ ਹੋਈ ਹੈ ਤੇ ਹੁਣ ਹੱਦਬੰਦੀ ਦਾ ਜਿਹੜਾ ਪਤਾ ਲਗਾ ਰਹੀ ਹੈ ਪੁਲਿਸ ਇਸ ਵਕਤ। ਹੱਦਬੰਦੀ ਹਾਲੇ ਤੱਕ ਨਹੀਂ ਪਤਾ ਲੱਗੀ ਹੈ ਕਿਹੜਾ ਇਲਾਕਾ ਪੁਲਿਸ ਜਿਹੜੀ ਸਿਟੀ ਦੇ ਵਿੱਚ ਆਉਂਦਾ, ਕਿਹੜਾ ਇਲਾਕਾ ਜਿਹੜਾ ਦਿਹਾਤ ਪੁਲਿਸ ਦੇ ਵਿੱਚ ਆਉਂਦਾ। ਸੋ ਲਗਾਤਾਰ ਤਸਵੀਰਾਂ ਇਸ ਵਕਤ ਤੁਹਾਨੂੰ ਦਿਖਾ ਰਹੇ ਹਾਂ, ਦੇਖ ਸਕਦੇ ਹੋ ਜਲੰਧਰ ਸਿਟੀ ਲਾਈਵ ਦੇ ਉੱਤੇ ਮੌਕੇ ਦੀਆਂ ਤਸਵੀਰਾਂ ਦਿਖਾ ਰਹੇ ਹਾਂ। ਇਸ ਵਕਤ ਲਾਸ਼ ਮਿਲੀ ਹੋਈ ਹੈ ਇੱਕ ਬੋਰੀ ਦੇ ਵਿੱਚ। ਸੋ ਜਿਵੇਂ ਪੁਲਿਸ ਨੂੰ ਪਤਾ ਲੱਗਦਾ ਹੈ ਕਿਹੜਾ ਇਲਾਕਾ ਇਸ ਵਕਤ ਕਿਹੜੇ ਇਲਾਕੇ ਦੇ ਵਿੱਚ ਪੈਂਦਾ ਜਾਂ ਹੱਦਬੰਦੀ ਦੀ ਕੋਈ ਗੱਲਬਾਤ ਨਿਕਲਦੀ ਹੈ, ਤਾਂ ਫਿਰ ਤੋਂ ਦੁਬਾਰਾ ਲਾਈਵ ਹੋ ਕੇ ਸਾਂਝੀ ਕਰਾਂਗੇ ਕਿ ਪੁਲਿਸ ਨੂੰ ਕਿਵੇਂ ਪਤਾ ਲੱਗੀ ਹੱਦਬੰਦੀ ਕਿਹੜੀ ਹੈ ਤੇ ਕਿਹੜੇ ਥਾਣੇ ਦੀ ਹੈ। ਇਸ ਵਕਤ ਦੇਖ ਸਕਦੇ ਹੋ ਮੌਕੇ ਦਾ ਮਾਹੌਲ ਲਾਈਵ ਤੁਹਾਨੂੰ ਦਿਖਾਇਆ ਹੈ। ਆਪਣੇ ਆਪਣੇ ਵਿਚਾਰ ਜ਼ਰੂਰ ਦੇ, ਤੁਹਾਡੇ ਕੀ ਵਿਚਾਰ ਨੇ ਇਸ ਖਬਰ ਬਾਰੇ। ਹੁਣ ਤੱਕ ਬਣੇ ਰਹਿਣ ਲਈ ਆਪ ਸਭ ਦਾ ਬਹੁਤ ਬਹੁਤ ਧੰਨਵਾਦ। ਜੁੜੇ ਰਹੋ ਜਲੰਧਰ ਸਿਟੀ ਲਾਈਵ ਦੇ ਨਾਲ, ਨਵੀਂ ਅਪਡੇਟ ਲੈ ਕੇ ਦੁਬਾਰਾ ਫਿਰ ਤੋਂ ਲਾਈਵ ਹੋਵਾਂਗੇ। ਇਸ ਵਕਤ ਪੁਲਿਸ ਉਰੇ ਪਹੁੰਚੀ ਹੋਈ ਹੈ, ਦੇਖ ਸਕਦੇ ਹੋ ਪੁਲਿਸ ਜਿਹੜੀ ਜਾਂਚ ਕਰਦੀ ਹੋਈ ਦਿਖਾਈ ਦੇ ਰਹੀ ਹੈ। ਸੋ ਆਪਣੇ ਵਿਚਾਰ ਜ਼ਰੂਰ ਦਿਓ, ਤੁਹਾਡੇ ਕੀ ਵਿਚਾਰ ਨੇ ਇਸ ਖਬਰ ਬਾਰੇ ਕਿ ਜਿਹੜੀ ਬੋਰੀ ਦੇ ਵਿੱਚ ਲਾਸ਼ ਮਿਲੀ ਹੈ, ਕਿਹੋ ਜਿਹਾ ਮਾਹੌਲ ਇਸ ਵਕਤ ਪੰਜਾਬ ਦਾ ਹੋਇਆ ਪਿਆ ਜਲੰਧਰ ਦੇ ਵਿੱਚ। ਇਹ ਮਾਹੌਲ ਤੁਸੀਂ ਦੇਖ ਲਿਆ ਲਾਈਵ। ਜ਼ਰੂਰ ਆਪਣੇ ਵਿਚਾਰ ਰੱਖਿਓ ਕਮੈਂਟਾਂ ਦੇ ਵਿੱਚ, ਤੁਹਾਡੇ ਕੀ ਵਿਚਾਰ ਨੇ ਇਸ ਖਬਰ ਬਾਰੇ। ਜਲੰਧਰ ਸਿਟੀ ਲਾਈਵ ਨਾਲ ਬਣੇ ਰਹਿਣ ਲਈ ਆਪ ਸਭ ਦਾ ਬਹੁਤ ਬਹੁਤ ਧੰਨਵਾਦ ਜੀ।